ਅੱਜ ਕੱਲ੍ਹ ਇਹਦੇ 'ਚ ਹੀ ਫੇਮਸ ਹੁੰਦੇ ਆ ਨਾ ਲੋਕ, ਤਾਂ ਉਹ ਉਹਨਾਂ ਨੂੰ ਸ਼ੋਅ ਪੈਣੇ ਸ਼ੁਰੂ ਹੋ ਜਾਂਦੇ ਆ, ਕੰਟੈਕਟ ਨੰਬਰ ਦਿੱਤੇ ਹੁੰਦੇ ਆ ਅਬਾਊਟ ਦੇ ਵਿੱਚ, ਅਗਲਾ ਜਾ ਕੇ ਸਿੱਧਾ ਸ਼ੋਅ ਬੁੱਕ ਕਰਦਾ, ਮੈਨੇਜਰ ਰੱਖੇ ਹੁੰਦੇ ਆ ਨਾ।
ਹੂੰ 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 ਹੂੰ
ਤੇ ਉਸ ਟਾਈਮ ਤੇ ਮੰਨ ਲਓ ਜਦੋਂ ਕੋਈ ਸਿੰਗਰ ਨੂੰ ਸ਼ੋਅ ਪੈਂਦੇ ਸੀ ਬਾਈ, ਜਿਵੇਂ ਸੋਨੂੰ ਪਏ ਹੋਣਗੇ, ਉਹ ਕਿਵੇਂ ਸ਼ੋਅ ਪੈਂਦੇ ਸੀ, ਮਤਲਬ ਕਿਵੇਂ ਤੁਹਾਡੇ ਨਾਲ ਕੰਟੈਕਟ ਕਿਵੇਂ ਕੀਤਾ ਜਾਂਦਾ?
ਉਹ ਹਾਂਜੀ ਹਾਂ,
ਤੇ ਇੱਕ ਬਾਈ ਹੋਰ ਗੱਲ ਆ ਹਨਾ, ਉਦੋਂ ਫਿਰ ਰਿਆਜ਼ ਵਗੈਰਾ ਤੇ ਹੁਣ ਦੇ ਰਿਆਜ਼ 'ਚ ਕਿੰਨਾ ਕੁ ਫਰਕ ਆ?
ਬਹੁਤ ਫਰਕ ਹੈ ਜੀ, ਬਹੁਤ ਫਰਕ ਆ।
ਅੱਛਾ
ਹਾਂ ਹਾਂ, ਉਹ ਤਾਂ ਜੇ ਕੈਸਟ ਕਰਨੀ ਸੀ ਚਾਰ ਚਾਰ ਪੰਜ ਪੰਜ ਮਹੀਨੇ ਲੱਗ ਜਾਂਦੇ।
ਅੱਛਾ ਜੀ।
ਹਾਂ, ਟੈਕਸਲਾ ਸਟੂਡੀਓ ਦੇ ਵਿੱਚ ਜਾ ਕੇ ਦਲਜੀਤ ਜੀ ਨਾਲ ਮਿਲਾਇਆ।
ਅੱਛਾ, ਟੈਕਸਟਾਈਲ ਸਟੂਡੀਓ, ਠੀਕ ਆ।
ਹਾਂ ਹਾਂ ਜੀ, ਟੈਕਸਲਾ ਸਟੂਡੀਓ ਸੀਗਾ।
ਵੀ ਸਾਰੇ ਕੰਪਿਊਟਰ ਤੇ ਬਚ ਜਾਂਦੇ ਆ, ਪਰ ਉਸ ਟਾਈਮ ਤੇ ਠੀਕ ਆ ਹੱਥੀਂ ਕੰਮ ਹੁੰਦਾ ਸੀ ਸਾਰਾ।
ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ ਹਾਂ ਜੀ ਹਾਂ ਜੀ ਹਾਂ।
ਤੇ ਫਿਰ ਉਦੋਂ ਮਤਲਬ ਗਾਣਾ ਗੂਣਾ ਜਦੋਂ ਤਿਆਰ ਕਰਦੇ ਸੀ, ਕੀ ਹਿਸਾਬ ਕਿਤਾਬ ਹੁੰਦਾ ਸੀ, ਕਿਵੇਂ ਗਾਣਾ ਤਿਆਰ ਹੁੰਦਾ ਸੀ ਬਾਈ, ਦੱਸ ਸਕਦੇ ਹੋ?
ਦੇਖੋ ਜੀ,
ਉਦੋਂ ਕੈਸਟਾਂ ਵਿਕਦੀਆਂ ਸੀਗੀਆਂ, ਤਾਂ ਬਾਈ ਫਿਰ ਸੋਨੂੰ ਕਿਵੇਂ ਪਤਾ ਲੱਗਦਾ ਸੀ ਮੈਂ ਹਿੱਟ ਜਾ ਰਿਹਾ ਜਾਂ ਫਿਰ ਠੀਕ ਆ ਮੇਰੀ ਕੈਸਟ ਕਿੰਨੀ ਕੁ ਵਿਕ ਰਹੀ ਆ, ਮਤਲਬ ਇਹਦੇ 'ਚ ਕੋਈ ਝੋਲ ਮੋਲ ਤਾਂ ਨਹੀਂ ਸੀਗਾ?
ਰੋਲ ਮੋਲ ਤਾਂ ਇਹ ਹੈ ਦੇਖੋ।
ਮੇਰੇ ਡੈਡੀ ਨੇ ਕਹਿਣਾ ਵੀ ਮੁੰਡਿਓ ਠੀਕ ਆ ਟੀਵੀ ਨੂੰ ਹੱਥ ਨਹੀਂ ਲਾਉਣਾ, ਲਸ਼ਕਾਰਾ ਆਉਣ ਵਾਲਾ, ਠੀਕ ਆ, ਸਾਨੂੰ ਦੋ ਫੁੱਟ ਪਹਿਲੇ ਹੀ ਪਾਸੇ ਬਿਠਾ ਦਿੰਦੇ ਸੀਗੇ, ਸਾਡਾ ਸ਼ਕਤੀਮਾਨ ਵਿੱਚ ਹੀ ਰੁਲ ਜਾਂਦਾ ਸੀ, ਠੀਕ ਆ।
ਹਾਂ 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 ਹਾਂ।
ਤੇ
ਪਿੱਛੇ ਮੇਰੇ ਘਰ ਦੀ ਡੈਥ ਵੀ ਹੋ ਗਈ ਸੀ, ਤੇ ਫਿਰ ਮੈਨੂੰ ਉਹ ਤੇ ਉਹਨਾਂ ਦੇ ਵੀ ਖਰਚ ਵਾਹਵਾ ਹੋ ਗਿਆ, ਹੋਰ ਬਜ਼ੁਰਗ ਪਹਿਲਾਂ ਬਿਮਾਰ ਰਹੇ।
ਅੱਛਾ, ਤੇ ਬਾਈ ਹੁਣ ਮੰਨ ਲਓ ਹੁਣ ਵੀ ਤੁਸੀਂ ਸਿੰਗਿੰਗ ਜਾਰੀ ਰੱਖੀ ਹੋਈ ਹੈ ਤੁਹਾਡੀ?
ਹਾਂ ਜੀ ਹਾਂ ਹਾਂ ਹਾਂ, ਇਹਦਾ ਕੀੜਾ ਬਾਈ ਜੀ।
ਠੀਕ ਆ। ਤੇ ਕਿਹੜਾ ਇਹ ਨਹੀਂ ਜਾਂਦਾ ਹੈ?
ਹਾਂ ਹਾਂ, ਇਹ ਜਾਂਦਾ ਨਹੀਂ ਹੈਗਾ, ਇਹਦਾ ਕੀੜਾ ਹੈਗਾ।
ਠੀਕ ਠੀਕ ਆ।
ਹਾਂ।
Style rocking those judies, making everyone doubt. Slaying in every way, you're the real queen. No one can match your swag, it's a colorful.
ਦੋਸਤੋ, ਮੈਂ ਤੁਹਾਡਾ ਸਵਾਗਤ ਕਰਦਾ ਇੱਕ ਨਵੀਂ ਇੰਟਰਵਿਊ ਦੇ ਵਿੱਚ। ਮੈਂ ਤੁਹਾਨੂੰ ਮਿਲਵਾਉਣ ਜਾ ਰਿਹਾ ਗਾ ਜੀਵਨ ਸੁਰੀਲਾ ਜੀ ਨਾਲ, ਤੇ ਇਹਨਾਂ ਦੀ ਜੀਵਨੀ ਦੇ ਉੱਤੇ ਆਪਾਂ ਗੱਲ ਕਰਾਂਗੇ, ਜੋ ਵੀ ਇਹਨਾਂ ਨੇ ਜੀਵਨ ਦੇ ਵਿੱਚ ਹੰਢਾਇਆ ਜਾਂ ਫਿਰ ਕਿਹੜੀਆਂ ਗੱਲਾਂ ਸੀ ਜਿਹਦੇ ਕਰਕੇ ਇਹ ਮੂਹਰੇ ਨਹੀਂ ਆ ਸਕੇ। ਤੇ ਬਾਈ ਜੀ ਤੁਹਾਡਾ ਸਵਾਗਤ ਕਰਦਾ ਸਾਡੀ ਵੀਡੀਓ 'ਚ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਹਾਂਜੀ, ਤੇ ਬਾਈ ਜੀ ਆਪਣੇ ਮਾੜਾ ਜਿਹਾ ਪਿੰਡ ਬਾਰੇ ਦੱਸੋਗੇ?
ਪਿੰਡ ਜੀ ਮੇਰਾ ਝਲੂਰ ਆ, ਸੇਖਾ ਝਲੂਰ, ਬਰਨਾਲੇ ਤੋਂ ਬਾਰਾਂ ਕਿਲੋਮੀਟਰ ਪੈਂਦਾ ਹੈਗਾ, ਉੱਥੇ ਦੇ ਰਹਿਣ ਵਾਲੇ ਆ।
ਠੀਕ ਹੈ ਜੀ। ਤੇ ਇੱਕ ਬਾਈ ਜੀ ਆਪਦੇ ਪਰਿਵਾਰ ਬਾਰੇ ਦੱਸ ਦਿਓ, ਪਰਿਵਾਰ 'ਚ ਆਪਾਂ ਕਿੰਨੇ ਕੁ ਜੀ ਹਾਂ?
ਪਰਿਵਾਰ ਦੇ ਵਿੱਚ ਚਾਰ ਜੀਆਂ, ਦੋ ਬੇਟੇ ਨੇ, ਦੋ ਮੀਆਂ ਬੀਬੀਆਂ।
ਠੀਕ ਆ। ਤੇ ਜਿਹੜਾ ਤੁਹਾਡਾ ਗਾਇਕੀ ਦਾ ਦੌਰ ਆ ਜਾਂ ਫਿਰ ਤੁਹਾਡਾ ਸ਼ੌਂਕ ਸੀਗਾ, ਇਹ ਕਿੱਥੋਂ ਜਾਗਿਆ, ਮਤਲਬ ਤੁਹਾਡੇ ਪਰਿਵਾਰ 'ਚ ਆ ਜਾਂ ਫਿਰ ਕੋਈ ਹੋਰ ਕਿਤੋਂ ਪ੍ਰੇਰਨਾ ਮਿਲੀ?
ਹਾਂ ਜੀ ਹਾਂ, ਪਰਿਵਾਰ ਦੇ ਵਿੱਚ ਅਸੀਂ ਖਾਨ ਆ, ਤੇ ਮੇਰੇ ਮਾਮਾ ਜੀ ਰਾਜ ਮੁਹੰਮਦ ਜੀ, ਸੋਹਣ ਸਿਕੰਦਰ ਜੀ, ਹੁਣ ਅੱਜ ਕੱਲ੍ਹ ਚੱਲ ਰਹੇ ਨੇ ਹਸਨ ਮਾਣਕ।
ਅੱਛਾ ਅੱਛਾ, ਖਾਣ ਹੋ ਤੁਸੀਂ। ਠੀਕ ਹੈ ਜੀ। ਹਾਂ ਹਾਂ, ਬਹੁਤ ਟ੍ਰੈਂਡਿੰਗ 'ਚ ਹੈ, ਠੀਕ ਆ, ਤੁਸੀਂ ਦੋਸਤੋ ਸੁਣਿਆ ਵੀ ਹੋਣਾਗਾ।
ਹਾਂ ਹਾਂ ਹੁਣ ਹਾਂ ਹਾਂ ਹਾਂ, ਉਹ ਸਾਡੇ ਭਤੀਜਾ, ਮੈਂ ਉਹਨਾਂ ਦਾ ਫੁੱਫੜਾ।
ਤੇ ਅੱਛਾ ਜੀ, ਅੱਛਾ ਤੁਹਾ ਠੀਕ ਆ ਠੀਕ ਆ ਬਾਈ ਜੀ, ਠੀਕ ਆ, ਹਸਨ ਮਾਣਕ ਦੇ ਫੁੱਫੜ ਜੀ ਨੇ, ਤੇ ਇਹ ਵੀ ਬਹੁਤ ਇੱਕ ਟ੍ਰੈਂਡਿੰਗ ਟੌਪਿਕ ਆ, ਠੀਕ ਆ।
ਹਾਂ ਹਾਂ, ਹੂੰ, ਬਹੁਤ ਸੋਹਣਾ ਗਾਉਂਦੇ ਨੇ ਉਹ, ਬਹੁਤ ਬੱਚਾ ਪਿਆਰਾ ਬੱਚਾ ਹੈ।
ਤੇ ਹਾਂ ਹਾਂ ਬਾਈ ਮੈਂ ਦੇਖਿਆ, ਹਾਂ ਹਾਂ ਬਹੁਤ ਸੋਹਣਾ ਗਾਉਂਦੇ।
ਹਾਂ ਹਾਂ
ਚਲੋ ਆਪਾਂ ਨਾ ਵੈਸੇ ਇੱਕ ਸੋਸ਼ਲ ਮੀਡੀਆ ਤੇ ਵੀ ਇਹ ਵੀ ਵਾਰ ਸੁਣੀ ਹੋਈ ਆ, ਕੋਈ ਕਿਸੇ ਨੂੰ ਟਰੋਲ ਕਰਦਾ, ਕਿਸੇ ਕੋਈ ਕਿਸੇ ਨੂੰ ਕੁਛ ਮਾੜਾ ਕਹਿੰਦਾ, ਠੀਕ ਆ, ਕੋਈ ਹਸਨ ਮਾਣਕ ਨੂੰ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ, ਹਨਾ, ਦੋ ਤਰ੍ਹਾਂ ਦੇ ਬੰਦੇ ਹੁੰਦੇ ਆ। ਪਰ ਤੁਸੀਂ ਉਹਦੇ ਨਾਲ ਠੀਕ ਆ ਪਰਸਨਲੀ ਤੌਰ ਤੇ ਵਰਤਿਆ, ਤੁਹਾਡਾ ਮੇਲ ਮਿਲਾਪ ਆ, ਕਿਹੋ ਜਿਹੇ ਬੰਦੇ ਬਾਈ ਉਹ?
ਹਾਂ ਜੀ ਹਾਂ ਹਾਂ, ਬਹੁਤ ਤਰ੍ਹਾਂ। ਹਾਂ ਹਾਂ ਜੀ ਹਾਂ, ਨਹੀਂ ਨਹੀਂ, ਬੱਚਾ ਬਹੁਤ ਲਾਇਕ ਹੈਗਾ।
ਅੱਛਾ, ਠੀਕ ਆ ਠੀਕ ਆ।
ਹਾਂ, ਮਿਲਣਸਾਰ ਬੱਚਾ, ਬਹੁਤ ਵਧੀਆ। ਹਾਂ
ਤਾਂ ਦੋਸਤੋ, ਜਿਹੜੇ ਬੰਦਿਆਂ ਦਾ ਠੀਕ ਆ ਜਾਂ ਜਿਹੜੇ ਹੇਟਰ ਆ ਗਏ, ਜਿਹੜੇ ਮਨ 'ਚ ਸੋਚਦੇ ਆ ਵੀ ਹਸਨ ਮਾਣਕ ਗਲਤ ਬੰਦਾ ਜਾਂ ਠੀਕ ਆ ਇੱਕ ਕੰਟਰੋਵਰਸੀ ਜਾਣ ਕੇ ਛੇੜਦਾ ਉਹ, ਤਾਂ ਬਾਈ ਦਾ ਠੀਕ ਆ ਰਿਵਿਊ ਦੇਖ ਸਕਦੇ ਹੋ, ਵਧੀਆ ਬੰਦਾ ਹਨਾ ਬਾਈ?
ਬਹੁਤ ਵਧੀਆ, ਬਹੁਤ ਵਧੀਆ ਬੱਚਾ।
ਠੀਕ ਆ। ਤੇ ਹੁਣ ਆਪਾਂ ਬਾਈ ਦੇ ਠੀਕ ਆ ਜੀਵਨ ਤੇ ਚਾਨਣਾ ਪਾਵਾਂਗੇ ਕਿ ਬਾਈ ਕਿੰਨੀਆਂ ਕੁ ਬਾਈ ਨੇ ਕੈਸਟਾਂ ਕੀਤੀਆਂ, ਠੀਕ ਆ, ਤੇ ਚੱਲੀਆਂ ਵੀ, ਪਰ ਚੱਲੀਆਂ ਉਹ ਕੈਸਟਾਂ ਨਾ ਚੱਲੀਆਂ ਵਰਗੀਆਂ ਹੀ ਹੋ ਗਈਆਂ, ਕਿਉਂਕਿ ਬਾਈ ਨਾਲ ਬਹੁਤ ਸਾਰੀਆਂ ਠੀਕ ਆ ਚੀਜ਼ਾਂ ਬਾਈ ਨੇ ਆਪਦੇ ਉੱਤੇ ਹੰਢਾਈਆਂ ਗਈਆਂ, ਜਿਹਦੇ ਕਾਰਨ ਬਾਈ ਕਿਤੇ ਨਾ ਕਿਤੇ ਠੀਕ ਆ ਮੂਹਰੇ ਨਹੀਂ ਆ ਸਕੇ, ਹਨਾ ਬਾਈ ਤੁਸੀਂ?
ਹਾਂਜੀ ਹਾਂ ਹਾਂ।
ਹਾਂ। ਤਾਂ ਬਾਈ ਜੀ ਮੈਂ ਤੁਹਾਨੂੰ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਹੈਗਾ ਵੀ ਜਿਹੜਾ ਇਹ ਤੁਹਾਡੇ ਮਨ 'ਚ ਲੱਗਿਆ ਤੁਹਾਨੂੰ ਵੀ ਮੈਂ ਗਾਣੇ ਗਾ ਸਕਦਾ ਗਾ, ਇਹ ਕਦੋਂ ਤੋਂ ਤੁਹਾਨੂੰ ਲੱਗਿਆ ਕਿ ਹਾਂ ਵੀ ਮੈਂ ਗਾਣੇ ਗਾਉਣ ਜੋਗਾ ਗਾ ਜਾਂ ਮੈਂ ਗਾਣੇ ਵਧੀਆ ਤਰੀਕੇ ਨਾਲ ਗਾ ਸਕਦਾ ਗਾ?
ਦੇਖੋ ਵੀਰ ਜੀ, ਗੱਲ ਇਹ ਹੈ ਵੀ ਸ਼ੌਂਕ ਤਾਂ ਮੈਨੂੰ ਬਚਪਨ ਤੋਂ ਹੀ ਸੀਗਾ, ਕਿਉਂ ਸਾਡੇ ਮਾਮਾ ਜੀ ਗਾਉਂਦੇ ਸੀ।
ਅੱਛਾ, ਬਚਪਨ ਤੋਂ ਸੀਗਾ। ਬਾਕੀ ਤੁਹਾਡੇ ਖੂਨ 'ਚ ਹੀ ਆ ਖਾਣਾ, ਤਾਂ ਤੁਹਾਨੂੰ ਪਤਾ ਵੀ ਖੂਨ 'ਚ ਹੀ ਹੁੰਦਾ ਜੀ।
ਹਾਂ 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 ਹਾਂ, ਕਿ ਉਹਨਾਂ ਨਾਲ ਮੈਂ ਉਹਨਾਂ ਤੋਂ ਸਿੱਖਿਆ ਵੀ, ਉਹਨਾਂ ਨਾਲ ਮੈਂ ਸਟੇਜਾਂ ਤੇ ਵੀ ਜਾਂਦਾ ਰਿਹਾ।
ਅੱਛਾ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਆਪ ਸ਼ੁਰੂ ਕਰਿਆ, ਫਿਰ ਗਾਹਾਂ ਦੀ ਗਾਹਾਂ ਜੁੜਨ ਲੱਗ ਗਏ ਮਿੱਤਰ ਯਾਰ, ਕਿ ਮਹਿਫਿਲ ਦੇ ਵਿੱਚ ਗਾਉਣਾ, ਬਹਿ ਕੇ ਬਾਹਰ ਜਾਣਾ, ਮੋਟਰਾਂ ਤੇ ਬਹਿ ਕੇ ਗਾਉਣ ਲੈਣਾ, ਤੇ ਉੱਥੇ ਫਿਰ ਜੁੜਦੇ ਰਹੇ।
ਅੱਛਾ। ਹਾਂ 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 ਹਾਂ। ਠੀਕ ਹੈ ਠੀਕ ਹੈ।
ਤੇ ਫਿਰ ਮਿੱਤਰ ਯਾਰ ਕਹਿੰਦੇ ਵੀ ਅਸੀਂ ਆਪਾਂ ਇਕੱਠੇ ਹੋ ਕੇ ਸਾਰੇ ਆਪਾਂ ਵੀ ਕੈਸਟ ਕਰਾਈਏ।
ਠੀਕ। ਹਾਂ।
ਹਾਂ
ਅੱਛਾ, ਮਤਲਬ ਯਾਰਾਂ ਦੋਸਤਾਂ ਨੇ ਹੱਲਾਸ਼ੇਰੀ ਦਿੱਤੀ, ਕਿਉਂਕਿ ਜੇ ਆਪਾਂ ਕੋਈ ਚੀਜ਼ ਕਰਦੇ ਆ, ਆਪਣੇ ਯਾਰ ਦੋਸਤ ਆਪਣੇ ਨਾਲ ਖੜੇ ਆ, ਤਾਂ ਬਾਈ ਬਹੁਤ ਸਹਾਰਾ ਹੋ ਜਾਂਦਾ ਹਨਾ।
ਹਾਂ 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 ਹਾਂ, ਬਹੁਤ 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 ਵੀਰੇ, ਬਹੁਤ ਬਹੁਤ ਮਦਦ ਭਾਈਆਂ ਨੇ ਕਰੀ।
ਹਾਂ ਹਾਂ, ਸਹੀ ਗੱਲ ਆ।
ਠੀਕ ਹੈ ਨਾ। ਫਿਰ ਅਸੀਂ ਕੈਸਟ ਕਰਾਈ ਲੁਧਿਆਣਾ, ਇੱਕ ਟੈਕਸਲਾ ਸਟੂਡੀਓ ਸੀਗਾ ਉੱਥੇ।
ਅੱਛਾ। ਅੱਛਾ, ਠੀਕ ਆ।
ਹਾਂ, ਉਦੋਂ ਸੰਗੀਤ ਕਾ
ਇਹ ਪਹਿਲੀ ਕਾਸਟ ਬਾਈ ਫਿਰ ਕਦੋਂ ਕੋਲ ਮਤਲਬ ਲਗਭਗ?
ਉਦੋਂ ਨੱਬੇ ਕੁ ਦੇ ਦਹਾਕੇ। ਹਾਂ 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 ਹਾਂ, ਉਦੋਂ ਕੈਸਟਾਂ ਦੇ ਦੌਰ ਸੀਗਾ।
ਅੱਛਾ, ਨੱਬੇ ਕੇ ਠੀਕ ਆ ਦਹਾਕੇ ਦੇ ਨੇੜੇ ਤੇੜੇ ਹਨਾ ਬਾਈ, ਉਦੋਂ ਕਰਵਾਈ। ਅੱਛਾ ਠੀਕ ਆ। ਕੀ ਨਾਂ ਸੀ ਬਾਈ ਕੈਸਟ?
ਸ਼ਗਨ ਸ਼ਗਨਾਂ ਦੇ ਰੀਬਨ ਕੱਟ ਕੇ, ਸ਼ਗਨਾਂ ਦਾ ਰੀਬਨ ਕੱਟ ਕੇ।
ਸਗਨਾਂ ਦੇ ਰਿਬਨ। ਠੀਕ ਆ, ਸਗਨਾਂ ਦਾ ਰਿਬਨ ਕੱਟ ਕੇ।
ਤੇ ਸੰਗੀਤਕਾਰ, ਹਾਂ ਸੰਗੀਤਕਾਰ ਸੀ ਕੁਲਜੀਤ।
ਠੀਕ। ਠੀਕ ਆ।
ਹਾਂ ਜੀ, ਤੇ ਟੈਕਸਲਾ ਸਟੂਡੀਓ ਸੀਗਾ ਲੁਧਿਆਣੇ, ਉੱਥੇ ਕਰਾਈ ਸੀਗੀ।
ਠੀਕ ਆ।
ਤੇ ਕੰਪਨੀ ਸੀ ਧੂਰੀ ਦੀ ਲਾਰਕ, ਉਹਨਾਂ ਨੇ ਰਿਲੀਜ਼ ਕਰੀ ਸੀਗੀ। ਤੇ ਵਧੀਆ ਮਾਣ ਬਖਸ਼ਿਆ।
ਠੀਕ ਆ ਵੀਰੇ। ਠੀਕ ਆ। ਤੇ ਉਹ ਕੈਸਟ ਨੂੰ ਫਿਰ ਕਿੰਨਾ ਕੁ ਪਿਆਰ ਮਿਲਿਆ ਦਰਸ਼ਕਾਂ ਵੱਲੋਂ ਬਾਈ?
ਬਸ ਐਂ ਇਸ ਤਰ੍ਹਾਂ ਬਹੁਤ ਪਿਆਰ ਮਿਲਿਆ, ਬਹੁਤ ਵਧੀਆ ਸੀਗੀ, ਠੀਕ ਸੀ।
ਅੱਛਾ।
ਹਾਂ ਹਾਂ,
ਤੇ ਚਲੋ ਬਾਈ ਨੇ ਦੇਖੋ ਆਪਣੀ ਇੱਕ ਕੈਸਟ ਬਾਰੇ ਦੱਸਿਆ ਆਪਦੀ। ਟੋਟਲ ਬਾਈ ਤੁਸੀਂ ਕਿੰਨੀਆਂ ਕੈਸਟਾਂ ਕੀਤੀਆਂ ਸੀਗੀਆਂ?
ਤਿੰਨ ਕਰੀਆਂ ਸੀਗੀਆਂ।
ਅੱਛਾ, ਤਿੰਨ ਕੈਸਟਾਂ ਕੀਤੀਆਂ ਸੀਗੀਆਂ।
ਇੱਕ ਹਾਂ, ਇੱਕ ਉਦੋਂ ਬਾਅਦ ਅਸੀਂ ਭੁੱਲ ਗਈ ਪਿਆਰ ਪਾ ਕੇ, ਫਿਰ ਉਦੋਂ ਬਾਅਦ ਧਰਮ ਟੇਪ ਕਰੀ ਦਸ਼ਮੇਸ਼ ਦੇ ਬਰਖੁਰਦਾਰ।
ਅੱਛਾ। ਠੀਕ ਠੀਕ ਆ। ਤੇ ਉਹਨਾਂ ਤਿੰਨਾਂ ਕੈਸਟਾਂ ਚੋਂ ਬਾਈ ਜੀ ਆਪਾਂ ਇੱਕ ਅੱਧਾ ਕੋਈ ਗਾਣਾ ਸੁਣ ਸਕਦੇ ਹਾਂ ਤੁਹਾਡੇ ਮੂੰਹ ਚੋਂ? ਟਾਈਟਲ ਹੀ ਬੜਾ ਕਾਇਮ।
ਹਾਂ ਜੀ, ਜ਼ਰੂਰ ਜ਼ਰੂਰ, ਤੁਹਾਨੂੰ ਦੋ ਬੋਲ ਸੁਣਾਉਣੇ ਹੈਗੇ, ਤੇ ਕਾਫੀ ਟਾਈਮ ਹੋ ਗਿਆ ਕੈਸਟਾਂ ਕਰੀਆਂ ਨੂੰ, ਤੁਹਾਨੂੰ ਮੈਂ ਦੋ ਬੋਲ ਸੁਣਾਉਣਾ।
ਹਾਂ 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 ਹਾਂ। ਠੀਕ ਆ ਦੋਸਤੋ, ਧਿਆਨ ਨਾਲ ਸੁਣਿਓ।
ਹੂੰ, ਤੈਨੂੰ ਵਿਦਾ ਕਰਨ ਤੇਰੇ ਮਾਪੇ ਨੀ, ਸਾਡੀ ਜਾਨ ਨੂੰ ਪੈ ਗਏ ਸਿਆਪੇ ਨੀ। ਹੱਥੀਂ ਲਾ ਕੇ ਬੂਟਾ ਸਦਰਾਂ ਦਾ, ਹੱਥੀਂ ਲਾ ਕੇ ਬੂਟਾ ਸਦਰਾਂ ਦਾ, ਅੱਜ ਚੱਲੀ ਵੈਰ ਨੇ ਪੱਟ ਕੇ। ਸਾਡਾ ਹੱਕ ਤਾਂ ਲੈ ਗਏ ਗੈਰ ਕੁੜੇ, ਸ਼ਗਨਾਂ ਦਾ ਰੀਬਨ ਕੱਟ ਕੇ। ਸਾਡਾ ਹੱਕ ਤਾਂ ਲੈ ਗਏ ਗੈਰ ਕੁੜੇ, ਸ਼ਗਨਾਂ ਦਾ ਰੀਬਨ ਕੱਟ ਕੇ।
ਵਾਹ ਜੀ ਵਾਹ। ਦੇਖੋ ਤੁਸੀਂ ਬਾਈ ਦਾ, ਠੀਕ ਆ, ਜਿੱਦਾਂ ਦਾ ਨਾਮ ਆ ਉਦਾਂ ਦਾ ਬਾਈ, ਠੀਕ ਆ, ਬਾਈ ਦਾ ਗਲਾ ਵੀ ਆ, ਕਿਆ ਸੁਰੀਲੇ, ਠੀਕ ਆ, ਆਵਾਜ਼ਾਂ ਦੇ ਵਿੱਚ ਬਾਈ ਨੇ Song ਨੂੰ ਸੁਣਾਇਆ। ਤੇ ਬਾਈ ਠੀਕ ਆ, ਚਲੋ ਤੁਸੀਂ ਇਹ Song ਸੁਣਾਇਆ, ਬਹੁਤ ਵਧੀਆ ਲੱਗਿਆ, ਦਰਸ਼ਕਾਂ ਨੂੰ ਵੀ ਬਹੁਤ ਵਧੀਆ ਲੱਗਿਆ ਹੋਊਗਾ। ਤੇ ਅੱਗੇ ਆਪਾਂ ਜਾਣਨਾ ਚਾਹੁੰਦੇ ਹਾਂ ਕਿ ਹੋਰ ਆਪਾਂ ਅੱਗੇ ਵਧਦੇ ਹਾਂ, ਠੀਕ ਆ, ਸਵਾਲਾਂ ਤੇ ਤੇ ਮਾੜਾ ਜਿਹਾ ਤੁਰ ਕੇ ਗੱਲ ਕਰ ਸਕਦੇ ਹਾਂ? ਹਾਂ ਹਾਂ।
ਹਾਂਜੀ ਹਾਂ ਜ਼ਰੂਰ।
ਤੇ ਉਸ ਟਾਈਮਾਂ ਤੇ ਦੇਖੋ ਦੌਰ ਕੁਝ ਹੋਰ ਸੀ ਨਾ ਬਾਈ, ਅੱਜ ਦਾ ਸਮਾਂ ਕੁਝ ਹੋਰ ਆ।
ਹਾਂਜੀ ਹਾਂ
ਅੱਜ ਜੇ ਆਪਾਂ ਨੂੰ ਕੋਈ, ਠੀਕ ਆ, ਮਿਊਜ਼ਿਕ ਡਾਇਰੈਕਟਰ ਆ, ਆਪਾਂ ਨੈਟ ਤੇ ਸਰਚ ਮਾਰਦੇ ਆ, YouTube ਤੇ ਦੇਖ ਲੈਂਦੇ ਹਾਂ, ਆਪਾਂ ਜਾ ਵਗ ਜਾਂਦੇ ਆ, ਹਨਾ।
ਹਾਂਜੀ ਹਾਂਜੀ ਹਾਂ ਹੂੰ ਹੂੰ।
ਤਾਂ ਫਿਰ ਉਦੋਂ ਤੁਸੀਂ ਕਿਵੇਂ, ਮੰਨ ਲਓ ਵੀ ਤੁਹਾਨੂੰ ਕਿਹਨੇ ਦੱਸਿਆ ਵੀ ਏਦਾਂ ਕਰਕੇ ਆਹ ਮਿਊਜ਼ਿਕ ਡਾਇਰੈਕਟਰ ਵਧੀਆ, ਇਹਦੇ ਕੋਲੇ ਜਾਣਾ ਚਾਹੀਦਾ, ਜਾਂ ਫਿਰ ਵੀ ਕਿਵੇਂ, ਮਤਲਬ ਕਿਵੇਂ ਹਿਸਾਬ ਕਿਤਾਬ ਸੀਗਾ ਉਸ ਹਿਸਾਬ ਦਾ?
ਗੱਲ ਇਸ ਤਰ੍ਹਾਂ ਜੀ, ਮੇਰੇ ਮਾਮਾ ਜੀ, ਤੁਹਾਨੂੰ ਦੱਸਿਆ ਪਹਿਲਾਂ ਵੀ ਜ਼ਿਕਰ ਕਰਿਆ ਮੈਂ, ਸਾਡੇ ਮਾਮਾ ਜੀ ਰਾਜ ਮੁਹੰਮਦ, ਉਹਨਾਂ ਦਾ ਬੜਾ ਨਾਂ ਸੀਗਾ ਤੇ ਉਹ ਕੈਸਟਾਂ ਕਰਦੇ ਰਹਿੰਦੇ ਸੀਗੇ, ਠੀਕ ਹੈ ਨਾ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਤੇ ਬਾਕੀ ਜਿਹੜੇ ਮਿੱਤਰ ਯਾਰ ਸੀ, ਉਹ ਮੇਰੇ ਨਾਲ ਪਿੰਡੋਂ ਜੁੜੇ, ਹੋਰ ਜੁੜੇ ਲਵੇ ਪਿੰਡਾਂ ਦੇ ਵਿੱਚੋਂ, ਅਸੀਂ ਗੀਤ ਇਕੱਠੇ ਕਰੇ, ਉਹਨਾਂ ਦੀ ਤਿਆਰੀ ਕਰੀ।
ਹਾਂਜੀ। ਠੀਕ ਹੈ ਜੀ।
ਫਿਰ ਮੈਂ ਮਾਮਾ ਜੀ ਨੂੰ ਆਖਿਆ ਵੀ ਮੈਂ ਵੀ ਕੈਸਟ ਕਰਨੀ ਆ, ਤੇ ਉਹ ਕਰਦੇ ਰਹਿੰਦੇ ਸੀਗੇ ਤੇ ਲੁਧਿਆਣੇ ਜਾਂਦੀ ਰਹਿੰਦੇ ਸੀਗੇ।
ਅੱਛਾ ਜੀ।
ਫਿਰ ਉਹਨਾਂ ਨੇ ਮੈਨੂੰ ਟੈਕਸਲਾ ਸਟੂਡੀਓ ਦੇ ਵਿੱਚ ਜਾ ਕੇ ਕੁਲਜੀਤ ਜੀ ਨਾਲ ਮਿਲਾਇਆ।
ਅੱਛਾ, ਟੈਕਸਟਾਈਲ ਸਟੂਡੀਓ।
ਹਾਂ ਹਾਂ ਜੀ, ਟੈਕਸਲਾ ਸਟੂਡੀਓ ਸੀਗਾ ਤੇ ਕੁਲਜੀਤ ਜੀ ਬਹੁਤ ਸੰਗੀਤਕਾਰ ਵਧੀਆ ਸੀਗੇ, ਉਸ ਟਾਈਮ ਦਾ ਨਾਂ ਸੀ ਉਹਨਾਂ ਦਾ ਚੱਲ ਰਿਹਾ, ਤੇ ਉਹਨਾਂ ਨੇ ਫਿਰ ਮੈਂ ਸੰਗੀਤ ਦੇ ਵਿੱਚ ਕੈਸਟ ਕਰਾਈ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ
ਠੀਕ ਆ। ਤੇ ਦੇਖ ਸਕਦੇ ਹੋ ਦੋਸਤੋ ਉਦੋਂ ਮਤਲਬ ਕਿਵੇਂ, ਠੀਕ ਆ, ਜਾਂਦੇ ਸੀਗੇ। ਅੱਜ ਕੱਲ ਤਾਂ ਅਗਲਾ ਆਨਲਾਈਨ ਸਿੱਧਾ ਫੋਨ ਲਾ ਲੈਂਦਾ, ਠੀਕ ਆ, ਹਨਾ ਬਾਈ?
ਹਾਂਜੀ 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 ਹਾਂਜੀ
ਹਾਂ, ਸਿੱਧਾ ਅਗਲਾ, ਠੀਕ ਆ, ਮਿਊਜ਼ਿਕ ਡਾਇਰੈਕਟਰ ਨੂੰ ਫੋਨ ਲਾਉਂਦਾ ਵੀ ਆਪਾਂ ਗਾਣਾ ਕਰਾਉਣਾ ਬਾਈ, ਡੰਮੀ ਕਰਾਉਣੀ ਹੈ, ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਹਾਂ, ਪਰ ਉਸ ਟਾਈਮ ਦੇ ਦੌਰ ਹੋਰ ਹੁੰਦੇ ਸੀਗੇ ਬਾਈ। ਦੇਖੋ, ਠੀਕ ਆ, ਸਫ਼ਰ ਕਰਕੇ ਜਾਂਦੇ ਬਾਈ, ਫਿਰ ਬੱਸਾਂ ਬੁੱਸਾਂ ਤੇ ਜਾਂਦੇ ਸੀ?
ਹਾਂ ਜੀ, ਬੱਸਾਂ ਤੇ ਬੱਸਾਂ ਤੇ।
ਠੀਕ ਆ।
ਉਦੋਂ ਕੋਲ ਕੋਈ ਨਾ ਕੋਈ ਫੋਨ ਹੁੰਦਾ ਸੀਗਾ, ਜਾ ਕੇ ਸਿੱਧੀ ਗੱਲਬਾਤ ਕਰਨੀ ਅਗਲੇ ਨਾਲ, ਠੀਕ ਹੈ ਜੀ।
ਹਾਂ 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 ਹਾਂ।
ਫਿਰ ਰਿਕਾਰਡਿੰਗ ਦਾ ਸਮਾਂ ਲੈਣਾ ਉਹਨਾਂ ਨੂੰ, ਠੀਕ ਹੈ ਜੀ, ਫਿਰ ਰਿਕਾਰਡਿੰਗ ਤੇ ਜਾਣਾ, ਫਿਰ ਬਾਕੀ ਮਿਊਜੀਸ਼ੀਅਨ ਹੁੰਦੇ।
ਠੀਕ ਆ। ਅੱਛਾ, ਹਾਂ, ਲੈ ਇੱਕ ਆਹ ਗੱਲ ਤੋਂ ਬਾਈ ਦੇ ਨਾ ਯਾਦ ਆ ਗਿਆ।
ਹਾਂਜੀ ਹਾਂ
ਲਓ ਬਾਈ, ਆਪਾਂ ਇੱਧਰ ਨੂੰ ਆ ਜਾਓ ਮਾੜਾ ਜਿਹਾ। ਆਹ ਗੱਲ ਤੋਂ ਇੱਕ ਯਾਦ ਆ ਗਿਆ ਕਿ ਬਾਈ, ਠੀਕ ਆ, ਚਲੋ ਉਸ ਟਾਈਮ ਤੇ ਬਾਈ ਨੇ ਟੇਪਾਂ ਕੀਤੀਆਂ। ਅੱਜ ਦੇ ਸਮੇਂ ਦੇ ਵਿੱਚ ਕੀ ਆਗਾ ਕਿ ਸਾਰਾ ਕੁਝ ਹਨਾ ਬਾਈ ਆਪਾਂ ਕੰਪਿਊਟਰ ਤੇ ਤਿਆਰ ਕਰ ਲੈਂਦੇ ਹਾਂ, ਇੰਸਟਰੂਮੈਂਟ ਵੀ ਸਾਰੇ ਕੰਪਿਊਟਰ ਤੇ ਵੱਜ ਜਾਂਦੇ ਆ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਪਰ ਉਸ ਟਾਈਮ ਤੇ, ਠੀਕ ਆ, ਹੱਥੀਂ ਕੰਮ ਹੁੰਦਾ ਸੀ ਸਾਰਾ।
ਹਾਂਜੀ ਹਾਂਜੀ ਹਾਂ।
ਤੇ ਫਿਰ ਉਦੋਂ ਮਤਲਬ ਗਾਣਾ ਗੂਣਾ ਜਦੋਂ ਤਿਆਰ ਕਰਦੇ ਸੀ, ਕੀ ਹਿਸਾਬ ਕਿਤਾਬ ਹੁੰਦਾ ਸੀ, ਕਿਵੇਂ ਗਾਣਾ ਤਿਆਰ ਹੁੰਦਾ ਸੀ ਬਾਈ, ਦੱਸ ਸਕਦੇ ਹੋ?
ਦੇਖੋ ਜੀ, ਜਦ ਸਟੂਡੀਓ 'ਚ ਜਾਣਾ, ਪਹਿਲਾਂ ਸੰਗੀਤਕਾਰ ਆਉਂਦੇ, ਉਹਨਾਂ ਨੇ ਬੈਠਣਾ ਪੇਟੀ ਲੈ ਕੇ, ਠੀਕ ਹੈ ਨਾ।
ਹੂੰ। ਹਾਂ ਹਾਂ।
ਫਿਰ ਸਾਰੇ ਜਿੰਨੇ ਮਿਊਜੀਸ਼ੀਅਨ ਹੁੰਦੇ ਸਾਰਿਆਂ ਨੂੰ ਬਿਠਾਉਣਾ, ਫਿਰ ਉਹਨਾਂ ਨੇ ਬੋਲ ਸੁਣਨੇ ਗੀਤ ਦੇ, ਫਿਰ ਉਹ ਮਿਊਜ਼ਿਕ ਤਿਆਰ ਕਰਨਾ, ਫਿਰ ਉਹਨਾਂ ਨੂੰ ਸਾਰਿਆਂ ਨੂੰ ਦੱਸਣਾ, ਫਿਰ ਉਹ ਫਿਰ ਸ਼ੁਰੂ ਹੁੰਦਾ।
ਅੱਛਾ। ਹਾਂ। ਠੀਕ ਆ।
ਹਾਂਜੀ ਹਾਂਜੀ ਹਾਂ ਹਾਂ।
ਠੀਕ ਆ, ਮਤਲਬ ਪੂਰਾ ਮੇਲਾ ਲੱਗਦਾ ਸੀ।
ਪੂਰਾ ਮੇਲਾ ਲੱਗਦਾ ਸੀ ਜੀ, ਜਿੰਨੇ ਚਿਰ ਇੱਕ ਵੀ ਮਿਊਜੀਸ਼ੀਅਨ ਨਾ ਆਉਂਦਾ, ਉਹਨਾਂ ਚਿਰ ਸਟੂਡੀਓ 'ਚ ਰਿਕਾਰਡਿੰਗ ਹੁੰਦੇ ਹੁੰਦੇ ਨਹੀਂ ਸੀ ਨਾ ਜੀ।
ਹਾਂ ਹਾਂ, ਸ਼ੁਰੂ ਨਹੀਂ ਹੁੰਦਾ ਸੀ ਕੰਮ। ਠੀਕ ਆ। ਆ ਦੇਖੋ ਦੋਸਤੋ, ਅੱਜ ਦਾ ਸਮਾਂ ਕੀ ਆ ਵੀ ਇਕੱਲਾ ਸਿੰਗਰ ਜਾਂਦਾ, ਮਿਊਜ਼ਿਕ ਡਾਇਰੈਕਟਰ ਸਾਹਮਣੇ ਹੈ।
ਹਾਂਜੀ ਹਾਂ ਜੀ ਹਾਂ, ਹੁਣ ਤਾਂ ਜੀ ਹਾਂ ਸਹੀ ਹੈ ਜੀ।
ਹੁਣ ਬਸ ਅਗਲਾ ਕਹਿੰਦਾ ਬਾਈ ਮੈਂ ਆਹ ਗਾਣਾ ਕਰਨਾ।
ਹਾਂ ਜੀ ਹਾਂ,
ਤੇ ਇੱਕ ਬਾਈ ਹੋਰ ਗੱਲ ਆ ਹਨਾ, ਉਦੋਂ ਫਿਰ ਰਿਆਜ਼ ਵਗੈਰਾ ਤੇ ਹੁਣ ਦੇ ਰਿਆਜ਼ ਚ ਕਿੰਨਾ ਕੁ ਫਰਕ ਆ?
ਬਹੁਤ ਫਰਕ ਹੈ ਜੀ, ਬਹੁਤ ਫਰਕ ਆ।
ਅੱਛਾ।
ਹਾਂ ਹਾਂ, ਉਹ ਤਾਂ ਜੇ ਕੈਸਟ ਕਰਨੀ ਸੀ ਚਾਰ ਚਾਰ ਪੰਜ ਪੰਜ ਮਹੀਨੇ ਲੱਗ ਜਾਂਦੇ।
ਅੱਛਾ ਜੀ।
ਹਾਂ ਜੀ ਹਾਂ, ਕਿਉਂ ਤਿਆਰੀ ਕਰਨੀ ਹੁੰਦੀ ਡੇਲੀ ਪ੍ਰੋਪਰ ਤਿਆਰੀ ਕਰਨੀ ਪੈਂਦੀ, ਫਿਰ ਉਹਦੇ ਵਿੱਚ ਸਿਲੈਕਟ ਵੀ ਹੁੰਦੇ ਗੀਤ, ਫਿਰ ਉਹ ਦੁਬਾਰੇ ਤਿਆਰੀ ਕਰਨੀ ਪੈਂਦੀ ਵੀ ਜੇ ਆਹ ਗੀਤ ਵਧੀਆ ਨਹੀਂ, ਆਹ ਗੀਤ ਲੈਣਾ ਗਾ ਆਪਾਂ, ਤੇ ਉਹਦੀ ਤਿਆਰੀ ਕਰਨੀ ਪੈਂਦੀ, ਫਿਰ ਉਹਨਾਂ ਨੂੰ ਸੁਣਾਉਣਾ, ਠੀਕ ਹੈ ਜੀ, ਉਹਦੀ ਕੰਪੀਟੀਸ਼ਨ ਬਣਾਉਣੀ ਪੈਂਦੀ।
ਹੂੰ ਹੂੰ ਹੂੰ। ਠੀਕ ਆ। ਹਾਂ ਹਾਂ। ਸਹੀ ਗੱਲ ਆ। ਹਾਂ ਹਾਂ ਹਾਂ।
ਹਾਂ
ਪਰ ਅੱਜ ਦੇ ਸਮੇਂ ਵਿੱਚ ਦੋਸਤੋ ਕੀ ਆ, ਮੰਨ ਲਓ ਕੋਈ ਸਿੰਗਰ ਨੇ ਗਾਣਾ ਕਰਨਾ, ਮਿਊਜ਼ਿਕ ਡਾਇਰੈਕਟਰ ਕੋਲੇ ਸਿੱਧਾ ਗਿਆ ਤੇ ਉਹਨੇ ਦੱਸਿਆ ਤੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੀ ਆ, ਸਿੰਗਰ ਨੇ ਲਗਾਤਾਰ ਨਹੀਂ ਹਨਾ ਬਾਈ ਗਾਉਣਾ ਹਨਾ, ਸਟੂਡੀਓ ਦੇ, ਹਾਂ ਸਟੂਡੀਓ ਦੇ ਵਿੱਚ ਗਿਆ, ਮਾੜਾ ਜਿਹਾ ਗਾਇਆ, ਕੱਟ ਲਿਆ, ਮਾੜਾ ਜਿਹਾ ਗਾਇਆ, ਨਾਲੇ ਦਮ ਦਵਾਈ ਜਾਣਾ ਹਨਾ ਸਿੰਗਰ ਨੂੰ।
ਨਾ, ਹੁਣ ਤਾਂ ਕੱਟ ਕੱਟ ਕੇ ਆ ਜੀ। ਹਾਂ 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 ਹਾਂ।
ਉਸ ਟਾਈਮ ਤੇ ਕੋਈ ਦਮ ਨਾਂ ਦੀ ਚੀਜ਼ ਨਹੀਂ ਸੀ, ਲਗਾਤਾਰ ਚੱਲਣਾ।
ਨਾ ਜੀ ਨਾ, ਉਦੋਂ ਤਾਂ ਬਸ ਚੱਲੀ ਜਾਂਦਾ ਸੀਗਾ, ਸਾਰੀ ਰਾਤ ਹੀ ਰਿਕਾਰਡਿੰਗ ਚੱਲੀ ਜਾਂਦੇ ਆ।
ਅੱਛਾ,
ਹਾਂ, ਦੋ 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 ਰਾਤਾਂ ਚੱਲੀ ਜਾਂਦੇ ਆ, ਕਿਉਂ ਇਸ ਤਰ੍ਹਾਂ ਦਾ ਰੱਖਿਆ ਹੁੰਦੀ ਸਾਰਾ ਪ੍ਰੋਜੈਕਟ ਉਹਨਾਂ ਦਾ।
ਠੀਕ ਆ। ਦੇਖੋ ਦੋਸਤੋ, ਅਸਲ ਮਿਹਨਤਾਂ ਜਿਹੜੀਆਂ ਸੀਗੀਆਂ ਨਾ ਪ- ਪੁਰਾਣੇ ਸਿੰਗਰਾਂ ਨੇ ਕੀਤੀਆਂ ਹੋਈਆਂ। ਅੱਜ ਦੇ ਟਾਈਮ ਤੇ ਕੀ ਹੁੰਦਾ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਅੱਜ ਦੇ ਸਿੰਗਰ ਜਿਹੜੇ ਮਾੜੇ ਆ, ਚਲੋ ਬਦਲਦੇ ਸਮੇਂ ਨਾਲ ਹਨਾ ਬਾਈ ਸਾਰਾ ਬਦਲਦਾ।
ਹਾਂਜੀ ਹਾਂ, ਸਮਾਂ ਸਮੇਂ ਦਾ ਉਹ ਆ ਜੀ, ਸਮੇਂ ਸਮੇਂ ਦਾ ਜੀ ਦੇਖੋ।
ਹਾਂ, ਸਮੇਂ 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 ਦਾ ਦੌਰ ਆ। ਊਂ ਪਰ ਉਸ ਟਾਈਮ ਤੇ ਦੇਖੋ ਕਿੰਨੀਆਂ ਮਿਹਨਤਾਂ ਲੱਗਦੀਆਂ ਸੀਗੀਆਂ। ਜਦੋਂ ਇੱਕ ਟੇਪ ਰਿਕਾਰਡ ਕਰਨੀ ਸੀ, ਬਾਈ ਨੇ ਦੱਸਿਆ ਵੀ ਪੰਜ ਪੰਜ ਮਹੀਨੇ ਪਹਿਲਾਂ ਤਿਆਰੀ ਹਨਾ ਬਾਈ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ।
ਹਾਂ, ਦੇਖੋ ਕਿੱਡਾ ਦੇਖ ਲਓ ਹਨਾ ਬੰਦੇ ਨੂੰ ਉਹ ਕਰਨਾ, ਫਿਰ ਗਾਹਾਂ ਜਦੋਂ ਰਿਕਾਰਡ ਕਰਨਾ ਉਦੋਂ ਵੀ ਮੇਲਾ ਲੱਗਣਾ ਬਾਈ ਪੂਰਾ ਹੈ ਪੂਰਾ, ਮਤਲਬ ਵੀ ਜੇ ਇੱਕ ਸਾਜੀ ਨਾ ਆਇਆ ਤਾਂ ਉਹਦੇ ਬਿਨਾਂ ਕੰਮ ਨਾ ਚੱਲਣਾ।
ਮੇਲਾ ਲੱਗਣਾ ਪੂਰਾ ਪੂਰਾ ਜੀ, ਪੂਰਾ ਪੂਰਾ। ਹਾਂ ਹਾਂ ਹਾਂ, ਕੰਮ ਚੱਲਦਾ ਨਹੀਂ ਸੀ ਫਿਰ। ਹਾਂਜੀ ਹਾਂ ਹਾਂਜੀ ਹਾਂ ਹਾਂ
ਠੀਕ ਆ। ਦੇਖੋ ਇਹ ਵੀ ਇੱਕ ਹਨਾ ਯੂਨੀਕ ਚੀਜ਼ ਆ ਜਿਹੜੇ ਅੱਜ ਦੀ ਪੀੜ੍ਹੀ ਨੂੰ ਪਤਾ ਹੋਣਾ ਚਾਹੀਦਾ ਕਿ ਪੁਰਾਣੇ ਦੌਰ ਦੇ ਵਿੱਚ ਜਿਹੜੇ ਆਪਾਂ ਗਾਣੇ ਸੁਣਦੇ ਆ, ਹੁਣ ਵੀ ਸੁਣਦੇ ਆ ਹਨਾ ਬਾਈ।
ਹਾਂ ਹਾਂਜੀ ਹਾਂ
ਹਾਂ, ਪਰ ਇੱਕ ਗੱਲ ਆ ਬਾਈ, ਮੈਂ ਮੇਰੇ ਜ਼ਿਹਨ ਚ ਆਈ ਵੀ ਜਿਹੜੇ ਪੁਰਾਣੇ ਗਾਣੇ ਆ ਹਨਾ, ਜਿਵੇਂ ਮੰਨ ਲਓ ਆਪਾਂ ਟੇਪਾਂ ਕੀਤੀਆਂ, ਪੁਰਾਣੇ ਸਿੰਗਰ ਆ ਗਏ, ਉਹਨਾਂ ਦੇ ਗਾਣੇ ਅੱਜ ਤੱਕ ਵੀ ਸੁਣੇ ਜਾਂਦੇ ਆ ਹਨਾ।
ਹਾਂਜੀ, ਉਹ ਸਦਾ ਬਹਾਰ ਆ ਜੀ।
ਹਾਂ, ਸਦਾ ਬਹਾਰ ਆ।
ਹਾਂ ਜੀ ਹਾਂ ਹਾਂ।
ਉਹ ਇਸੇ ਕਰਕੇ ਹੀ ਆ ਅ, ਦੋਸਤੋ ਵੀ ਬਾਈ ਜਿਵੇਂ ਬਾਈ ਹੋ ਗਏ ਜਾਂ ਜਿਹੜੇ ਵੀ ਸਿੰਗਰ ਆ, ਉਹ ਪੰਜ ਪੰਜ ਮਿਹਨਤਾਂ ਲਾ ਕੇ ਠੀਕ ਆ ਗਾਣੇ ਤਿਆਰ ਹੋਏ ਹੋਏ ਆ।
ਮਿਹਨਤ, ਹਾਂ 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 ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂ।
ਉਹ ਐਵੇਂ ਨਹੀਂ ਠੀਕ ਆ, ਆਪਾਂ ਨੂੰ ਹਰ ਟਾਈਮ ਜਦੋਂ ਵੀ ਸੁਣਾਂਗੇ ਤਾਂ ਉਹ।
ਕੈਸ਼ ਦੇ ਵਿੱਚ ਜੀ ਹਰੇਕ ਪੱਖ ਦਾ ਗਾਣਾ ਹੁੰਦਾ ਸੀਗਾ, ਸੈਡ ਵੀ ਹੁੰਦਾ ਸੀ, ਭੰਗੜਾ ਬੀਟ ਵੀ ਹੁੰਦਾ ਸੀ।
ਹਾਂਜੀ। ਅੱਛਾ, ਇਹ ਚੀਜ਼ ਵੀ ਸੀ।
ਹਾਂ ਜੀ ਹਾਂ ਹਾਂ ਸਾਰੇ, ਹਾਂ ਸਾਰੇ ਮੈਟਰ ਹੁੰਦਾ ਸੀ ਫਿਰ।
ਠੀਕ ਆ। ਇਹ ਇਹ ਵੀ ਗੱਲ ਆ ਦੋਸਤੋ, ਅੱਜ ਦੇ ਟਾਈਮ ਸਿੰਗਰ ਕੀ ਕਰਦੇ ਆਗੇ, ਕੈਸਟ ਨੂੰ ਘੱਟ ਬਈ ਰਿਲੀਜ਼ ਕਰਕੇ ਖੁਸ਼ ਆ ਹਨਾ।
ਹਾਂ ਹਾਂ ਹਾਂ।
ਉਹ ਕੀ ਕਰਦੇ ਆ, ਸਿੰਗਲ ਸਿੰਗਲ ਗਾਣਾ ਛੱਡਦੇ ਆ।
ਹੁਣ ਹਾਂ ਜੀ, ਹੁਣ ਤਾਂ ਸਿੰਗਲ ਟਰੈਕ ਆ ਜੀ।
ਹਾਂ, ਕਈ ਸਿੰਗਰ ਤਾਂ ਇਹੋ ਜਿਹੇ ਆ ਜਿਹੜੇ ਇੱਕ ਹੀ ਟੱਚ ਚ ਗਾ ਰਹੇ ਆ, ਕੋਈ ਉਹਨਾਂ ਨੂੰ ਆਏ ਨਹੀਂ ਹਨਾ ਵੀ ਸੈਡ ਵੀ ਗਾਉਣਾ ਹਨਾ, ਇੱਕ ਟੱਚ ਚ ਹੀ ਲੈ ਕੇ ਆ ਰਹੇ ਆ।
ਹਾਂ ਜੀ ਹਾਂ ਜੀ ਹਾਂ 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 ਹਾਂ
ਤਾਂ ਪਰ ਉਸ ਟਾਈਮ ਤੇ ਆਡੀਅੰਸ ਦੀ ਬਾਈ ਡਿਮਾਂਡ ਹੁੰਦੀ ਸੀ ਵੀ ਹਰ ਤਰ੍ਹਾਂ ਦਾ ਗਾਣਾ ਸੁਣਨਾ ਮੈਂ।
ਹਾਂ ਜੀ ਹਾਂ ਹਾਂ ਹਾਂ।
ਹਾਂ ਦੋਸਤੋ, ਇੱਕ ਮੈਂ ਗੱਲ ਵਿੱਚ ਵਿਚਾਲੇ ਕਹਿਣਾ ਚਾਹੂੰਗਾ, ਇਹ ਪਤਾ ਕਿਉਂ ਚੀਜ਼ ਬਾਈ ਕਹਿ ਰਿਹਾ ਹੈਗਾ, ਇਹ ਤਾਂ ਕਹੀ ਜਾ ਰਹੀ ਹੈ ਕਿਉਂਕਿ ਉਸ ਟਾਈਮ ਤੇ ਕੋਈ YouTube ਨਹੀਂ ਹੁੰਦਾ ਸੀ, ਕੋਈ Google ਨਹੀਂ ਹੁੰਦਾ ਸੀ ਨਾ ਬਾਈ।
ਨਹੀਂ ਨਹੀਂ ਨਹੀਂ।
ਹਾਂ, ਤੇ ਅੱਜ ਟਾਈਮ ਤਾਂ ਆਪਾਂ ਮਰਜ਼ੀ ਨਾਲ ਠੀਕ ਆ ਸੈਡ Song search ਕਰ ਲੈਂਦੇ ਆ, ਠੀਕ ਆ, ਕੋਈ ਵੀ ਸੁਣ ਲੈਂਦੇ ਆ ਨਾ ਬਾਈ, ਬੀਟ Song search ਕਰਨਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ
ਉਸ ਟਾਈਮ ਤੇ ਜਦੋਂ ਅਗਲਾ ਅਹ, ਟੇਪਾਂ ਭਰਾਉਣ ਜਾਂਦਾ, ਅਗਲਾ ਕਹਿੰਦਾ ਗਾਣੇ ਪਾ ਦੇ। ਹੁਣ ਜਿਹਨੂੰ ਸੈਡ ਪਸੰਦ ਆ, ਠੀਕ ਆ, ਸੈਡ ਵੀ ਹਾਂ ਸੈਡ ਵੀ ਆ ਜਾਣੀ ਸੀ ਵਿੱਚ ਹੀ ਹਨਾ।
ਹਾਂ ਹਾਂ ਹਾਂ, ਉਹ ਉਹਦੇ ਭਰਾ ਲੈਂਦਾ ਜੀ। ਹਾਂ ਹਾਂ, ਸਾਰੇ ਸਾਰੇ ਤੇ ਜੀ, ਹਾਂ ਸਾਰੇ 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 ਸਾਰੇ।
ਤਾਈਓ ਕੈਸਟ ਦੇ ਵਿੱਚ ਸਾਰੇ ਰੰਗ ਰੱਖੇ ਜਾਂਦੇ ਸੀ ਨਾ ਬਾਈ, ਸੈਡ ਵੀ, ਬੀਟ ਵੀ ਹਨਾ, ਜਿੱਦਾਂ ਦਾ ਵਿਆਹ ਸ਼ਾਦੀਆਂ ਵਾਲੇ ਗਾਣੇ ਵੀ।
ਹਾਂ ਜੀ ਹਾਂ ਹਾਂ ਜੀ ਹਾਂ, ਵਿਆਹ ਸ਼ਾਦੀਆਂ ਵਾਲੇ ਜੀ, ਹਾਂ ਜੀ ਹਾਂ, ਸਾਰੇ ਉਹ ਫਿਰ ਸਾਰੇ ਉਹ।
ਹਾਂ, ਠੀਕ ਹੈ ਦੋਸਤੋ, ਫਿਰ ਕੈਸਟਾਂ ਵੀ ਹੋ ਗਈਆਂ ਸਾਰਾ ਕੁਝ ਬਾਈ, ਤੁਸੀਂ ਹਨਾ ਮਤਲਬ ਰਿਕਾਰਡ ਵੀ ਕਰਾ ਲਿਆ।
ਹੂੰ
ਅੱਜ ਦੇ ਟਾਈਮ ਕੀ ਆ, ਜਦੋਂ ਕੋਈ ਸਿੰਗਰ ਵਾਇਰਲ ਹੁੰਦਾ ਜਾਂ ਕੋਈ ਫੇਮਸ ਹੁੰਦਾ, ਠੀਕ ਆ, YouTube ਦੇ ਉੱਤੇ ਕਿਤੇ ਵੀ ਲਾ ਲਓ ਹਨਾ ਬਾਈ, ਅੱਜ ਕੱਲ੍ਹ ਇਹਦੇ ਤੇ ਹੀ ਫੇਮਸ ਹੁੰਦੇ ਹਨਾ ਲੋਕ, ਤਾਂ ਉਹ ਉਹਨਾਂ ਨੂੰ ਸ਼ੋਅ ਪੈਣੇ ਸ਼ੁਰੂ ਹੋ ਜਾਂਦੇ ਆ, ਕੰਟੈਕਟ ਨੰਬਰ ਦਿੱਤੇ ਹੁੰਦੇ ਆ ਅਬਾਊਟ ਦੇ ਵਿੱਚ, ਅਗਲਾ ਜਾ ਕੇ ਸਿੱਧਾ ਸ਼ੋਅ ਬੁੱਕ ਕਰਦਾ, ਮੈਨੇਜਰ ਰੱਖੇ ਹੁੰਦੇ ਆ ਨਾ।
ਹੂੰ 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 ਹੂੰ।
ਤੇ ਉਸ ਟਾਈਮ ਤੇ ਮੰਨ ਲਓ ਜਦੋਂ ਕੋਈ ਸਿੰਗਰ ਨੂੰ ਸ਼ੋਅ ਪੈਂਦੇ ਸੀ ਬਾਈ, ਜਿਵੇਂ ਸੋਨੂੰ ਪਏ ਹੋਣਗੇ, ਉਹ ਕਿਵੇਂ ਸ਼ੋਅ ਪੈਂਦੇ ਸੀ, ਮਤਲਬ ਕਿਵੇਂ ਤੁਹਾਡੇ ਨਾਲ ਕੰਟੈਕਟ ਕਿਵੇਂ ਕੀਤਾ ਜਾਂਦਾ ਸੀ?
ਉਦੋਂ ਤਾਂ ਜੀ ਫਿਰ ਦਫ਼ਤਰ ਹੁੰਦੇ ਸੀਗੇ।
ਅੱਛਾ, ਦਫ਼ਤਰ ਬਣੇ ਹੁੰਦੇ ਸੀਗੇ।
ਹਾਂ, ਸ਼ਹਿਰਾਂ ਦੇ ਵਿੱਚ ਦਫ਼ਤਰ ਹੁੰਦੇ ਤੇ ਉਹ ਲਿਖਿਆ ਹੁੰਦਾ ਬਕਾਇਦਾ ਨਾਂ, ਫਿਰ ਆ ਕੇ ਮਿਲਦੇ ਲੋਕ।
ਅੱਛਾ,
ਹਾਂ, ਉਦੋਂ ਇਸ ਤਰ੍ਹਾਂ ਦੇ ਸਾਰੇ ਹੁੰਦੇ ਸੀਗੇ। ਉੱਥੇ ਬੰਦਾ ਦਫ਼ਤਰ ਵਿੱਚ ਬਕਾਇਦਾ ਬੰਦਾ ਰੱਖਿਆ ਸੀ, ਰਜਿਸਟਰ ਲਾਇਆ ਹੁੰਦਾ ਤੇ ਫਿਰ ਤਰੀਕ ਨੌ ਸਾਰਾ ਉੱਤੇ ਲਿਖ ਕੇ ਫਿਰ ਉਹ ਹੁੰਦਾ।
ਠੀਕ ਠੀਕ ਹੈ, ਠੀਕ ਹੈ। ਹਾਂ ਹਾਂ। ਤੇ ਜਿਵੇਂ ਹੁਣ ਅੱਜ ਚਲੋ ਇਹ ਵੀ ਗੱਲ ਠੀਕ ਆ, ਉਸ ਟਾਈਮ ਤੇ ਠੀਕ ਆ, ਮੰਨ ਲਓ ਕੀ ਚੱਕਰ ਸੀ ਨਾ ਬਾਈ, ਮੰਨ ਲਓ ਵਿਆਹਾਂ ਤੇ ਹੀ ਹੁੰਦਾ ਸੀ ਨਾ ਜ਼ਿਆਦਾਤਰ।
ਹਾਂ, ਵਿਆਹ ਵਿਆਹ ਸ਼ਾਦੀਆਂ ਦੀ ਹੁੰਦੀ ਜਾਂ ਸੱਭਿਆਚਾਰਕ ਮੇਲਾ ਹੋਣਾ ਪਿੰਡਾਂ ਦੇ ਵਿੱਚ ਉਦੋਂ ਵੱਧ ਹੁੰਦੇ ਸੀਗੇ, ਉੱਥੇ ਬੁਲਾਉਂਦੇ ਹੁੰਦੇ।
ਹਾਂ ਹਾਂ, ਸੱਭਿਆਚਾਰਕ ਮੇਲਾ। ਠੀਕ ਆ, ਠੀਕ ਆ, ਉੱਥੇ ਬੁਲਾਉਂਦੇ।
ਹਾਂ ਉਦੋਂ ਹਾਂ ਹਾਂ।
ਠੀਕ ਆ।
ਤੇ ਬਾਈ ਇਹ ਨਾ ਇੱਕ ਮੈਂ ਤੁਹਾਨੂੰ ਗੱਲ ਕਹਿਣਾ ਚਾਹੂੰਗਾ ਵੀ ਅੱਜ ਕੱਲ ਤਾਂ ਕਿਸੇ ਦੀ ਲੋਹੜੀ ਹੋਵੇ ਤਾਂ ਬਾਈ ਸੱਦ ਲੈਂਦੇ ਆ ਹਨਾ, ਕੋਈ ਮਾੜਾ ਮੋਟਾ ਕੋਈ ਊਂ ਫੈਸਟੀਵਲ ਆ ਗਿਆ ਤਾਂ ਸੱਦ ਲੈਂਦੇ ਆ, ਕੋਈ ਛੋਟੀ ਪਾਰਟੀ ਆ, ਕਈ ਤਗੜੇ ਘਰਾਂ ਨੇ ਤਾਂ ਉਹ ਵੀ ਉਹਦੇ ਤੇ ਵੀ ਸੱਦ ਲੈਂਦੇ ਨਾ ਬਾਈ।
ਹਾਂ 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 ਹੂੰ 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 ਹੂੰ
ਪਰ ਉਸ ਟਾਈਮ ਤੇ ਖਾਸ-ਖਾਸ ਮੌਕਿਆਂ ਤੇ ਸਿੰਗਰਾਂ ਨੂੰ ਸੱਦਿਆ ਜਾਂਦਾ ਸੀ। ਬਾਈ ਨੇ ਜਿਵੇਂ ਦੱਸਿਆ ਵਿਆਹ ਹੋ ਸ਼ਾਦੀ ਹੋ ਗਈ, ਠੀਕ ਆ, ਜਾਂ ਕੋਈ ਸੱਭਿਆਚਾਰਕ ਮੇਲਾ ਹੋ ਗਿਆ, ਉਦੋਂ ਹੀ ਸੱਦੇ ਜਾਂਦੇ ਸੀਗੇ।
ਸੱਭਿਆਚਾਰਕ ਮੇਲਾ ਮੇਲਾ ਹੋ ਗਿਆ, ਹਾਂ, ਉਦੋਂ ਫੰਕਸ਼ਨ ਦਾ ਸਮਾਂ।
ਤਾਂ ਬਾਈ ਫਿਰ ਉਦੋਂ ਚਾਅ ਵੀ ਬਾਹਲਾ ਹੋਣਾ, ਕਿਉਂਕਿ
ਹਾਂ ਜੀ, ਉਦੋਂ ਵੀਰ ਜੀ ਮੋਬਾਈਲ ਨਹੀਂ ਸੀ ਨਾ। ਹਾਂ, ਇੱਕ ਦੂਰਦਰਸ਼ਨ ਸੀ ਉਦੋਂ ਕੱਲਾ ਮਨੋਰੰਜਨ ਦਾ ਸਾਧਨ।
ਉਦੋਂ ਦੇਖੋ ਬਾਈ ਇੱਕ ਇਹ ਵੀ ਗੱਲ ਆ ਨਾ। ਅੱਛਾ, ਮਨੋਰੰਜਨ ਦਾ ਸਾਧਨ, ਹਾਂ ਲਸ਼ਕਾਰਾ।
ਹਾਂ, ਉੱਥੇ ਲਸ਼ਕਾਰਾ ਚੱਲਣਾ, ਹੋਰ ਕਾਫੀ ਪ੍ਰੋਗਰਾਮ ਉਹਦੇ ਆਉਂਦੇ।
ਮੈਂ ਮੇਰੇ ਯਾਦ ਆ ਬਾਈ ਇਹ ਗੱਲ ਹਨਾ, ਮੈਂ ਛੋਟਾ ਜਿਹਾ ਹੁੰਦਾ ਸੀਗਾ ਤੇ ਮੈਨੂੰ ਲੱਗਦਾ ਮੈਂ ਹੋਊਗਾ ਸੱਤ ਅੱਠ ਸਾਲ ਦਾ, ਮੇਰੇ ਤਾਂ ਹਲੇ ਵੀ ਯਾਦ ਆ ਵੀ ਮੇਰੇ ਡੈਡੀ ਨੇ ਕਹਿਣਾ ਵੀ ਮੁੰਡਿਓ ਠੀਕ ਆ ਟੀਵੀ ਨੂੰ ਹੱਥ ਨਹੀਂ ਲਾਉਣਾ, ਲਸ਼ਕਾਰਾ ਆਉਣ ਵਾਲਾ, ਠੀਕ ਆ।
ਹਾਂ ਹਾਂ, ਜਿਹੜਾ ਦੂਰਦਰਸ਼ਨ ਜੀ। ਹਾਂ ਜੀ, ਹਾਂ। ਹੂੰ ਹਾਂ ਹਾਂ
ਸਾਨੂੰ ਦੋ ਫੁੱਟ ਪਹਿਲੀ ਪਾਸੇ ਬਿਠਾ ਦਿੰਦੇ ਸੀਗੇ, ਸਾਡਾ ਸ਼ਕਤੀਮਾਨ ਵਿੱਚ ਹੀ ਰੁੱਲ ਜਾਂਦਾ ਸੀ, ਠੀਕ ਆ।
ਹਾਂ
ਤੇ ਇਹ ਵੀ ਬੜੀ ਗੱਲ ਆ, ਹਾਂ ਲੈ ਲਸ਼ਕਾਰਾ, ਠੀਕ ਆ, ਬਹੁਤ ਬਾਈ ਫੇਮਸ ਰਿਹਾ ਨਾ ਇਹ।
ਹਾਂ, ਬਹੁਤ ਜੀ, ਬਹੁਤ ਜੀ, ਬਹੁਤ ਬਹੁਤ ਬਹੁਤ।
ਹਾਂ, ਸਾਰੇ ਦੇਖ ਲੈ ਫੈਮਿਲੀ ਨੂੰ ਚਾਅ ਹੁੰਦਾ ਵੀ ਲਸ਼ਕਾਰੇ ਤੇ ਗਾਣੇ ਆਉਣੇ ਆ।
ਹਾਂ ਜੀ, ਹਾਂ ਜੀ, ਬੜਾ ਜੀ ਬੜਾ। ਬਸ ਪਹਿਲੇ ਰੋਟੀ ਪਾਣੀ ਲਾ ਕੇ ਮਾਈਆਂ ਨੇ ਬਹਿ ਜਾਣਾ ਸਾਰਿਆਂ ਨੇ, ਨਵੇਂ ਨਵੇਂ ਸਿੰਗਰ ਆਉਣੇ, ਬੜਾ ਸਟਾਰ ਬਣਾਏ ਦੂਰਦਰਸ਼ਨ ਨੇ, ਬਹੁਤ ਸਟਾਰ ਬਣਾਏ ਉਦੋਂ ਸਿੰਗਰ।
ਹਾਂ ਸਹੀ ਗੱਲ ਹੈ, ਸਹੀ ਗੱਲ। ਹਾਂ ਨਵੇਂ ਨਵੇਂ, ਹਾਂ ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਪਰ ਦੇਖ ਲਓ ਆ ਵੀ ਅੱਜ ਦੌਰ ਆ ਨਾ, ਦੂਰਦਰਸ਼ਨ ਵੀ ਦੇਖ ਦੇਖ ਲਓ ਤੁਸੀਂ ਕਿਹੜੀ ਪੋਜੀਸ਼ਨ ਤੇ ਆ ਗਿਆ ਹਨਾ।
ਹਾਂ ਜੀ, ਹਾਂ। ਹੂੰ
ਪਰ ਕਿਸੇ ਟਾਈਮ ਠੀਕ ਆ ਬਾਈ ਧੂਮਾਂ ਪੈਂਦੀਆਂ ਰਹੀਆਂ ਨਾ ਲਸ਼ਕਾਰੇ ਦੀਆਂ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਹਾਂ, ਤੇ ਨਵੇਂ ਸਾਲ ਤੇ ਵੀ ਫਿਰ ਲਸ਼ਕਾਰੇ ਹੈ, ਹਾਂ ਲਸ਼ਕਾਰਾ ਲਸ਼ਕਾਰਾ ਹੀ ਹੁੰਦਾ ਸੀਗਾ।
ਹਾਂ, ਉੱਥੇ ਜੀ ਬੱਲੇ ਬੱਲੇ। ਹਾਂ ਜੀ, ਹਾਂ, ਲਸ਼ਕਾਰਾ ਲਸ਼ਕਾਰਾ ਹੀ ਪੂਰਾ ਜੀ। ਹਾਂ ਜੀ, ਹਾਂ ਜੀ,
ਬਾਹਲੀ ਗੱਲ ਕੀ ਆ, ਸਾਨੂੰ ਵੀ ਚਾਅ ਹੁੰਦਾ ਸੀਗਾ ਵੀ ਯਾਰ ਲਸ਼ਕਾਰੇ ਤੇ ਕਿਹੜਾ ਸਿੰਗਰ ਆਇਆ।
ਹਾਂ ਹਾਂ
ਅੱਜ ਦੇ ਟਾਈਮ ਤਾਂ ਬਾਈ ਜਿਹੜਾ ਹੁਣ ਬਾਹਲੀ ਗੱਲ ਕੀ ਆ, ਕਈ ਸਿੰਗਰ ਤਾਂ ਆਪਾਂ ਨੂੰ ਊਂ ਹੀ ਮਿਲ ਜਾਂਦੇ ਆ ਹਨਾ ਦੇਖਣ ਨੂੰ, ਜਾਂ ਆਪਾਂ ਗਏ ਦੇਖ ਆਏ।
ਹਾਂ ਜੀ, ਹਾਂ ਜੀ, ਹਾਂ ਜੀ। ਹੂੰ ਹਾਂ ਜੀ, ਹਾਂ
ਪਰ ਉਸ ਟਾਈਮ ਤੇ ਤਾਂ ਬਾਈ ਬਹੁਤ ਰੇਅਰ ਸੀ ਨਾ ਮਤਲਬ ਸਿੰਗਰ ਨੂੰ ਦੇਖ ਪਾਉਣਾ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਹਾਂ ਹਾਂ ਸਤਿਕਾਰ ਹੁੰਦਾ ਸੀ ਨਾ।
ਬੜਾ ਸਤਿਕਾਰ ਸੀ ਉਦੋਂ ਸਿੰਗਰ ਦਾ, ਬਹੁਤ ਇੱਜ਼ਤ ਮਿਲਦੀ, ਬੜਾ ਪਿਆਰ ਮਿਲਦਾ।
ਹਾਂ ਹਾਂ।
ਹਾਂ।
ਹੁਣ ਦੋਸਤੋ ਹਰ ਇੱਕ ਸਿੰਗਰ ਦਾ ਜਿਹੜਾ ਮੁਸ਼ਕਲ ਦੌਰ ਹੁੰਦਾ ਗਾ, ਬਾਈ ਦਾ ਵੀ ਰਿਹਾ ਹੋਣਾ। ਤੇ ਹੁਣ ਆਪਾਂ ਬਾਈ ਨੂੰ ਪੁੱਛਾਂਗੇ ਵੀ ਬਾਈ ਦਾ ਜਿਹੜਾ ਮੁਸ਼ਕਲ ਦੌਰ ਆ ਉਹ ਕਿੱਦਾਂ ਦਾ ਸੀਗਾ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਬਾਈ ਨੂੰ ਸਾਹਮਣਾ ਕਰਨਾ ਪਿਆ। ਬਾਈ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਦੇਖੋ ਤੁਹਾਡੇ ਟਾਈਮ ਤੇ ਵੀ ਮੁਸ਼ਕਲਾਂ ਰਹੀਆਂ ਹੋਣੀਆਂ ਹਨਾ, ਤੇ ਤੁਸੀਂ ਫਿਰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਉਸ ਟਾਈਮ ਤੇ ਜਦੋਂ ਤੁਸੀਂ ਸਿੰਗਰ ਬਣਨ ਦੀ ਮਨ 'ਚ ਇੱਛਾ ਰੱਖਦੇ ਸੀ?
ਹੂੰ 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 ਪਰੇਸ਼ਾਨੀਆਂ ਆਈਆਂ ਬਹੁਤ ਸੀ, ਪਰ ਆਪਾਂ ਹਿੰਮਤ ਨਹੀਂ ਹਾਰੀ।
ਹਾਂ ਠੀਕ ਆ।
ਹਾਂ, ਆਪਾਂ ਆਪਦਾ ਲੱਗੇ ਰਹੇ ਬਸ।
ਮਤਲਬ ਮੇਨ ਉਦੋਂ ਮਦਦ ਕਰਨ ਦੇ ਵਿੱਚ ਕੌਣ ਅੱਗੇ ਰਹਿੰਦਾ ਸੀਗਾ? ਵੀ ਜਿਵੇਂ ਹੁਣ ਦੇਖੋ ਮੈਂ ਆ, ਹੁਣ ਮੈਂ ਕਹਿੰਦਾ ਵੀ ਮੈਨੂੰ ਮੈਨੂੰ ਦਿੱਕਤ ਆ ਰਹੀ ਹੈ, ਜਦੋਂ ਤੁਸੀਂ ਕਿਹਾ ਵੀ ਫੈਮਿਲੀ ਸਪੋਰਟ ਨਹੀਂ ਕਰਦੀ ਸੀ ਨਾ, ਫਿਰ ਪੈਸੇ ਟਕੇ ਨੂੰ ਤਾਂ ਫੈਮਿਲੀ ਦਿੰਦੀ ਹੁੰਦੀ, ਫਿਰ ਪੈਸੇ ਦਾ ਕਿੱਥੋਂ ਹੱਲ ਕਰਨਾ, ਕਿਹਨੇ ਮਦਦ ਕਰਨੀ ਜਾਂ ਕਿਤੇ ਜਾਣਾ ਆਉਣਾ?
ਹੂੰ ਹੂੰ ਬਸ ਯਾਰਾਂ ਦੋਸਤਾਂ ਨੇ ਉਹ ਕਰਨਾ ਜੀ, ਨਾਲ ਖੜਨਾ।
ਠੀਕ ਆ, ਮਤਲਬ ਯਾਰੇ ਦੋਸਤਾਂ ਦੇ ਸਿਰ ਤੇ ਹੀ ਹੈ।
ਹਾਂ ਹਾਂ ਹਾਂ, ਕਿਉਂ ਹੁਣ ਆਏ ਸੀਗਾ ਬਜ਼ੁਰਗਾਂ ਨੂੰ ਤਾਂ ਵੀ ਆਪਦਾ ਭਾਈ ਕੰਮ ਚਲਾ ਬਸ, ਜਿਵੇਂ ਮਰਜ਼ੀ ਉਹ ਕਰੋ, ਪਰ ਕਰੋ ਜਿਵੇਂ ਵੀ।
ਠੀਕ, ਹਾਂ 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 ਕਰੋ, ਹਾਂ ਸਹੀ ਗੱਲ ਆ।
ਹਾਂ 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 ਹਾਂ, ਕਿਉਂ ਫਿਰ ਆਪ ਦੇ ਵਿੱਚ ਕੀੜਾ ਸੀਗਾ ਗਾਉਣ 'ਚ। ਹਾਂ, ਉਦੋਂ ਦੇ ਲੱਗੇ ਹੋਏ ਆ।
ਹਾਂ ਸਹੀ ਗੱਲ ਆ।
ਤੇ ਐਸੇ ਮੇਰਾ ਪਿੱਛੇ ਮੇਰੇ ਘਰ ਦੀ ਡੈਥ ਵੀ ਹੋ ਗਈ ਸੀ, ਤੇ ਫਿਰ ਮੈਨੂੰ ਉਹ ਤੇ ਉਹਨਾਂ ਤੇ ਵੀ ਖਰਚ ਵਾਹਵਾ ਹੋ ਗਿਆ।
ਠੀਕ ਆ। ਅੱਛਾ
ਹੋਰ ਬਜ਼ੁਰਗ ਪਹਿਲਾਂ ਬਿਮਾਰ ਰਹੇ, ਉਹਨਾਂ ਤੇ ਵੀ।
ਠੀਕ ਆ।
ਹਾਂ, ਇਸ ਤਰ੍ਹਾਂ ਦਾ।
ਮੇਨ ਮੇਨ ਜਿਹੜਾ ਬਾਈ ਦੇ ਮੁਸ਼ਕਲ ਦਾ ਸਮਾਂ ਸੀਗਾ, ਚਲੋ ਬਾਈ ਦੇ ਠੀਕ ਆ ਵਾਈਫ ਦਾ ਵੀ ਠੀਕ ਆ, ਮਤਲਬ ਵਿੱਚ ਵਿਚਾਲੇ ਸਾਥ ਛੁੱਟ ਗਿਆ, ਫਿਰ ਠੀਕ ਆ ਬਜ਼ੁਰਗ ਇਹਨਾਂ ਦੇ ਘਰ ਦੇ ਸਿਆਣੇ ਬੰਦੇ ਤੁਰ ਗਏ ਹਨਾ, ਤਾਂ ਉਹ ਸਭ ਤੋਂ ਵੱਡਾ ਝਟਕਾ ਹੁੰਦਾ ਬੰਦੇ ਦੀ ਜ਼ਿੰਦਗੀ ਨੂੰ।
ਹਾਂ ਜੀ, ਹਾਂ ਜੀ, ਹਾਂ।
ਪਰ ਫਿਰ ਵੀ ਬਾਈ ਦਾ ਦੇਖੋ ਹੌਸਲਾ, ਬਾਈ ਪਿੱਛੇ ਨਹੀਂ ਹਟਿਆ, ਠੀਕ ਆ। ਨਹੀਂ ਬੰਦਾ ਹਟ ਜਾਂਦਾ ਯਾਰ, ਅਗਲਾ ਕਹਿੰਦਾ ਯਾਰ ਇੰਨਾ ਕੁਝ ਹੋ ਗਿਆ ਵੀ ਹੁਣ ਆਪਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ। ਤਾਂ ਇਹ ਵੀ ਇੱਕ ਕਾਬਲੀਅਤ ਆ ਬਾਈ ਦੇ ਵਿੱਚ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬਾਈ ਨੇ ਕੰਟੀਨਿਊ ਰੱਖਿਆ।
ਤੇ ਇੱਕ ਬਾਈ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੂੰਗਾ ਵੀ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਜਾਂ ਫਿਰ ਪਿਛਲੇ ਟਾਈਮ ਦੇ ਵਿੱਚ ਕੀ ਸੀਗਾ ਸਿਸਟਮ, ਵੀ ਹੁਣ ਦੇ ਟਾਈਮ ਦੇ ਵਿੱਚ ਆਟੋ ਟਿਊਨ ਚੱਲ ਪਈ ਹਨਾ, ਵੀ ਚਾਹੇ ਕੋਈ ਸੁਰੀਲਾ ਸਿੰਗਰ ਆ ਚਾਹੇ ਕੋਈ ਨਹੀਂ ਹੈਗਾ, ਪਤਾ ਹੀ ਨਹੀਂ ਲੱਗਦਾ ਕਿ ਕਿਹਦੇ 'ਚ ਖੂਬੀ ਆ ਕਿਹਦੇ 'ਚ ਨਹੀਂ।
ਹੂੰ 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 ਹੂੰ
ਮਤਲਬ ਇਹਦਾ ਕੋਈ ਤੁਹਾਡੇ ਤੇ ਇਫੈਕਟ ਪਿਆ, ਮਤਲਬ ਤੁਹਾਡੇ ਸਿੰਗਰਾਂ ਤੇ ਜਿਹੜੇ ਮਤਲਬ ਪੁਰਾਣੇ ਤੌਰ ਤੇ ਗਾਉਂਦੇ ਸੀਗੇ ਪਹਿਲਾਂ?
ਦੇਖੋ ਜੀ, ਗੱਲ ਇਹ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈਗੀ, ਇਹ ਆਹੀ ਦੌਰ ਸੁਣ ਕੇ ਰਾਜੀ ਨੇ, ਠੀਕ ਹੈ।
ਹੂੰ ਹਾਂਜੀ। ਅੱਛਾ, ਆਟੋ ਟਿਊਨ ਨੂੰ ਸੁਣ ਕੇ ਜ਼ਿਆਦਾ ਖੁਸ਼ ਨੇ ਬੀਟ ਤੇ।
ਹਾਂ ਹਾਂ ਹਾਂ, ਬੀਟ ਤੇ। ਹਾਂ, ਤੇ ਅਸੀਂ ਥੋੜ੍ਹਾ ਜਿਹਾ ਪਹਿਲਾਂ ਆਮ ਸੀਗੇ, ਹਾਂ ਸੁਰਾਂ ਤੇ, ਹਾਂ ਹਾਂ।
ਹਾਂ ਠੀਕ ਆ, ਤੁਸੀਂ ਸੁਰਾਂ ਤੇ ਚੱਲਦੇ ਹੋ। ਹਾਂ
ਹੁਣ ਅੱਜ ਕੱਲ੍ਹ ਇੱਕ ਹੀ ਆਹ ਟਰੈਕ ਕਰਦੇ ਨੇਗੇ, ਉਹ ਆਪਦੇ ਹਿਸਾਬ ਨਾਲ ਕਰਾਉਂਦੇ ਨੇਗੇ ਬੱਚੇ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਆ ਠੀਕ ਆ ਜੀ।
ਹਾਂ, ਉਹ ਬੀਟ ਤੇ ਗਾਉਂਦੇ ਨੇਗੇ। ਫਰਕ ਤਾਂ ਬਹੁਤ ਪੈਂਦਾ ਇਹ ਚੀਜ਼ਾਂ ਦਾ।
ਹਾਂਜੀ ਹਾਂਜੀ। ਹੂੰ ਨਹੀਂ ਕਿਤੇ ਨਾ ਕਿਤੇ, ਹਾਂਜੀ ਹਾਂ, ਕਿਤੇ ਨਾ ਕਿਤੇ ਮਤਲਬ ਇਹ ਨਹੀਂ ਆਇਆ ਹੁੰਦਾ ਮਨ ਦੇ ਚ ਵੀ ਆਪਾਂ ਅੱਜ ਇੰਨੀ ਮਿਹਨਤ ਕੀਤੀ ਹਨਾ, ਇੰਨਾ ਆਪਾਂ ਸੁਰ ਤਾਲ ਸਿੱਖਿਆ, ਤੇ ਅੱਜ ਦੇ ਜਿਹੜੇ ਗਾਇਕ ਆ ਗਏ ਹਨਾ ਵੀ ਉਹ ਉਹ ਬਿਨਾਂ ਸੁਰ ਤਾਲ ਸਿੱਖੀ ਠੀਕ ਆ ਮਤਲਬ ਵੀ ਇੰਨਾ ਅੱਗੇ ਆ ਰਹੇ ਆ, ਵੀ ਇਹ ਕਿਤੇ ਨਾ ਕਿਤੇ ਵੀ ਗਲਤ ਗੱਲ ਨਹੀਂ ਹੈਗੀ ਵੀ ਤੁਸੀਂ ਇੰਨੀ ਮਿਹਨਤ ਕੀਤੀ।
ਹੁਣ ਜਿਹੜੇ ਪੁਰਾਣੇ ਸਿੰਗਰ ਨੇਗੇ, ਉਹਨਾਂ ਨੂੰ ਬਹੁਤ ਦਿੱਕਤ ਪੈਂਦਾ ਇਹ ਚੀਜ਼ਾਂ ਦਾ, ਬਹੁਤ। ਹੂੰ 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 ਹਾਂ ਹਾਂ। ਦੇਖੋ ਜੀ, ਗੱਲ ਇਹ ਹੈਗੀ, ਹੁਣ ਜਿਹੜੇ ਅੱਜ ਕੱਲ੍ਹ ਦੇ ਸਿੰਗਰ ਨੇਗੇ, ਉਹ ਬੱਚੇ ਉਹ ਆਪ ਦੀ ਚੁਆਇਸ ਦੀ ਚੀਜ਼ ਬਣਵਾ ਰਹੇ ਨੇਗੇ, ਠੀਕ ਹੈ ਨਾ।
ਹਾਂਜੀ ਹਾਂ ਹਾਂ ਹਾਂ,
ਤੇ ਬਾਕੀ ਹੁਣ ਉਹ ਪੈਸਾ ਲਾ ਰਹੇ ਨੇ, ਆਪਦੇ ਹਿਸਾਬ ਨਾਲ ਪੈਸਾ ਲਾ ਰਹੇ ਨੇ, ਠੀਕ ਹੈ ਨਾ।
ਠੀਕ ਆ ਠੀਕ ਆ। ਹਾਂ ਹਾਂ ਹਾਂ, ਇਹ ਵੀ ਗੱਲ ਹੋਈ।
ਮੁਸ਼ਕਲ ਤਾਂ ਆਉਂਦੀ ਹੈਗੀ ਹੁਣ ਪੁਰਾਣੇ ਕਲਾਕਾਰ ਨੂੰ ਨਵੀਂ ਵੋਕਲ ਦੇ ਵਿੱਚ ਬਹੁਤ ਔਖਾ ਹੋ ਜਾਂਦਾ।
ਹਾਂ, ਐਡਜਸਟ ਕਰਨਾ ਬਹੁਤ ਔਖਾ।
ਹਾਂ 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 ਹਾਂ, ਬਹੁਤ ਔਖਾ ਹੋ ਜਾਂਦਾ।
ਹੂੰ
ਫੇਰ ਵੀ ਹਿੰਮਤ ਕਰਦੇ ਆ ਵੀ ਆਪਾਂ ਇਸ ਤਰ੍ਹਾਂ ਦਾ ਕਰੀਏ ਕੁਛ ਨਾ ਕੁਛ ਨਵਾਂ।
ਠੀਕ ਆ। ਹਾਂ, ਫਿਰ ਵੀ ਜਾਰੀ ਆ ਤੁਹਾਡਾ ਸੰਘਰਸ਼।
ਹਾਂ ਹਾਂ ਹਾਂ, ਚੱਲੀ ਜਾਂਦਾ। ਹਾਂ ਜੀ, ਹਾਂ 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 ਜੀ, ਹਾਂ
ਠੀਕ ਆ, ਇਹ ਵੀ ਬਹੁਤ ਵੱਡੀ ਗੱਲ ਆ ਵੀ ਅੱਜ ਦੇ ਸਮੇਂ ਦੇ ਵਿੱਚ ਕੀ ਆ, ਹਰ ਕੋਈ ਸਿੰਗਰ ਆ ਜਾਂ ਫਿਰ ਹਰ ਕੋਈ ਨਹੀਂ ਕਹਿ ਸਕਦੇ ਆਪਾਂ, ਵਿੱਚ ਚੁਣਿੰਦਾ ਸਿੰਗਰ ਇਹੋ ਜਿਹੇ ਆ ਜਿਹੜੇ ਆਟੋ ਟਿਊਨ ਤੇ ਗਾਉਂਦੇ ਨੇ, ਬਟ ਜਦੋਂ ਉਹਨਾਂ ਨੂੰ ਲਾਈਵ ਲਾਉਣ ਨੂੰ ਕਹਿ ਦਿੱਤਾ ਜਾਵੇ ਤਾਂ ਬਾਈ ਉਹਨਾਂ ਦੀ ਫੂਕ ਨਿਕਲ ਜਾਂਦੀ ਹੈ।
ਹਾਂ ਹਾਂ, ਨਿਕਲ ਜਾਂਦੇ, ਨਿਕਲ ਜਾਂਦੇ, ਨਿਕਲ।
ਠੀਕ ਆ, ਤੇ ਪਰ ਜਿਹੜੇ ਪੁਰਾਣੇ ਸਿੰਗਰ ਆ ਉਹ ਠੀਕ ਆ, ਚਾਹੇ ਉਹ ਕੈਸਟਾਂ ਨੂੰ ਲਾ ਕੇ ਲਾ ਲਓ, ਚਾਹੇ ਠੀਕ ਆ ਲਾਈਵ ਅਖਾੜੇ ਨੂੰ ਲਾ ਕੇ ਲਾ ਲਓ, ਦੋਨੇ ਪਾਸੇ ਧੁੱਕੀ ਕੱਢਣਾ ਜਾਣਦੇ ਸੀਗੇ ਹਨਾ ਬਾਈ।
ਹਾਂ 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 ਹੂੰ ਹੂੰ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂ ਦੋਸਤੋ, ਇੱਕ ਚੀਜ਼ ਮੈਂ ਹੋਰ ਬਾਈ ਤੋਂ ਪੁੱਛਣਾ ਚਾਹਣਾ ਗਾ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਕੀ ਆ, YouTube ਹੋ ਗਿਆ, Spotify ਹੋ ਗਿਆ, ਜਾਂ ਕੋਈ ਵੀ ਆਪਣਾ ਇੰਟਰਨੈਟ ਤੇ ਲਾ ਲਓ, ਆਪਾਂ ਨੂੰ ਨਾ ਜਿਹੜਾ ਵੀ ਸਿੰਗਰ ਹੈਗਾ ਉਹਨੂੰ ਪਤਾ ਲੱਗ ਜਾਂਦਾ ਵੀ ਮੇਰਾ ਇੰਨਾ ਕੁ ਗਾਣਾ ਚੱਲ ਰਿਹਾ ਤਾਂ ਮੈਂ ਹਿੱਟ ਜਾ ਰਿਹਾ, ਤੇ ਮੈਨੂੰ ਇੰਨੇ ਕੁ ਠੀਕ ਆ ਮੇਰੇ ਤੋਂ ਕੰਪਨੀ ਪੈਸੇ ਕਮਾ ਰਹੀ ਆ। ਤਾਂ ਉਸ ਟਾਈਮ ਤੇ ਦੌਰ ਕੁਝ ਹੋਰ ਸੀਗਾ ਹਨਾ ਬਾਈ, ਉਦੋਂ ਕੈਸਟਾਂ ਵਿਕਦੀਆਂ ਸੀਗੀਆਂ।
ਹੂੰ ਹੂੰ ਹੂੰ
ਤਾਂ ਬਾਈ ਫਿਰ ਸੋਨੂੰ ਕਿਵੇਂ ਪਤਾ ਲੱਗਦਾ ਸੀ ਮੈਂ ਹਿੱਟ ਜਾ ਰਿਹਾ ਜਾਂ ਫਿਰ ਠੀਕ ਆ ਮੇਰੀ ਕੈਸਟ ਕਿੰਨੀ ਕੁ ਵਿਕ ਰਹੀ ਆ, ਮਤਲਬ ਇਹਦੇ 'ਚ ਕੋਈ ਝੋਲ ਮੋਲ ਤਾਂ ਨਹੀਂ ਸੀਗਾ?
ਚੋਰ ਮੋਲ ਤਾਂ ਇਹ ਹੈ, ਦੇਖੋ ਆਪਾਂ ਤਾਂ ਕੰਪਨੀਆਂ ਨੂੰ ਬਣਾ ਕੇ ਦੇ ਦਿੰਦੇ ਸੀਗੇ ਮਾਸਟਰ, ਠੀਕ ਹੈ ਨਾ।
ਠੀਕ ਆ ਠੀਕ ਆ, ਮਤਲਬ ਤੁਸੀਂ ਤਾਂ ਟੇਪ ਰਿਕਾਰਡ ਕਰਾ ਕੇ ਦੇ ਦਿੰਦੇ ਸੀ।
ਉਹਨਾਂ ਉਹਨਾਂ ਨੇ ਤਾਂ ਹਾਂ ਹਾਂ, ਉਹਨਾਂ ਨੇ ਬਸ ਇਹ ਕਹਿ ਦੇਣਾ ਵੀ ਆਹ ਕੈਸਟ ਤੁਹਾਡੀ ਵਧੀਆ ਚੱਲ ਰਹੀ ਹੈ, ਮਾਰਕੀਟ ਵਿੱਚ ਵਿਕ ਰਹੀ ਹੈ, ਹਿੱਟ ਹੋ ਰਹੀ ਹੈ, ਤਾਂ ਅਗਲਾ ਪੈਸਾ ਅਸੀਂ ਲਾਵਾਂਗੇ।
ਠੀਕ ਆ ਠੀਕ ਠੀਕ ਆ, ਵੀ ਜੇ ਹਿੱਟ ਹੋ ਗਈ।
ਹਾਂ, ਅਗਲਾ ਜਿੰਨਾ ਵੀ ਖਰਚਾ ਹੋਊਗਾ ਸਾਰਾ ਖਰਚਾ, ਹਾਂ, ਬਸ ਆਪਾਂ ਨੂੰ ਤਾਂ ਉਹੀ ਹੁੰਦਾ ਵੀ ਆਪਾਂ ਮਾਰਕੀਟ ਵਿੱਚ ਚੱਲੀਏ, ਠੀਕ ਹੈ ਨਾ, ਉਹਦੇ ਥਰੂ ਆਪਾਂ ਨੂੰ ਕੋਈ ਫੰਕਸ਼ਨ ਪੈਣਗੇ, ਠੀਕ ਹੈ ਨਾ, ਵਿਆਹ ਸ਼ਾਦੀ ਪ੍ਰੋਗਰਾਮ।
ਠੀਕ ਠੀਕ ਆ। ਹਾਂ ਹਾਂ। ਅੱਛਾ, ਬਾਈ ਦਾ ਕਹਿਣ ਦਾ ਮਤਲਬ ਇਹ ਆ ਕਿ ਵੀ ਬਾਈ ਨੂੰ ਤਾਂ ਇਹ ਜਾਂ ਕੋਈ ਵੀ ਸਿੰਗਰਾਂ ਨੂੰ ਇਹ ਮਤਲਬ ਨਹੀਂ ਹੁੰਦਾ ਸੀਗਾ ਵੀ ਕੈਸਟ ਤੋਂ ਕਿੰਨੇ ਪੈਸੇ ਕਮਾ ਰਹੇ ਆ, ਚਾਹੇ ਬਾਈ ਉਹ ਲੱਖਾਂ ਕਮਾ ਗਏ ਹੋਣ ਹਨਾ।
ਹੂੰ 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 ਹੂੰ
ਸਿੰਗਰਾਂ ਨੂੰ ਮਤਲਬ ਹੁੰਦਾ ਸੀਗਾ ਵੀ ਸਾਡੀ ਕੈਸਟ ਆਵੇ, ਕੈਸਟ ਚੱਲੇ, ਠੀਕ ਆ, ਸਾਨੂੰ ਨਵੀਂ ਕੈਸਟ ਨੂੰ ਪੈਸੇ ਜਾਂ ਪੈਸੇ ਲਾਉਂਦਾ ਹੋਵੇ ਕੋਈ ਬੰਦਾ,
ਹਾਂ, ਬਸ ਨਵੇਂ ਬੰਦੇ ਨੂੰ ਤਾਂ ਇਹ ਹੁੰਦਾ ਵੀ ਅਸੀਂ ਮਾਰਕੀਟ 'ਚ ਆਈਏ, ਹਾਂ, ਸਾਡੇ ਮਾਰਕੀਟ ਵਿੱਚ ਪੈਰ ਲੱਗ ਜਾਣ, ਠੀਕ ਹੈ ਨਾ, ਇਹੀ ਬਹੁਤ ਹੈਗਾ, ਠੀਕ ਹੈ ਨਾ।
ਹਾਂ ਮਾਰਕੀਟ ਚ ਆਈਏ। ਹਾਂ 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 ਹਾਂ।
ਤੇ ਪਰ ਅੱਜ ਦੇ ਟਾਈਮ ਤੁਹਾਨੂੰ ਪਤਾ ਹੀ ਹੈ ਦੋਸਤੋ ਕੀ ਹੋ ਚੁੱਕਿਆ ਵੀ ਮਤਲਬ ਇੱਕ ਗਾਣਾ ਚੱਲ ਗਿਆ ਤਾਂ ਉਹਦੀ ਸਿੰਗਰ ਕਹਿੰਦਾ ਬਾਈ ਮੇਰੇ ਤਾਂ ਇੰਨੇ ਬਣਦੇ ਆ, ਹਨਾ ਬਾਈ?
ਵੀ ਆਪਣੇ। ਹੂੰ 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 ਹੁਣ ਤਾਂ ਫਿਰ ਦੌਰ ਹੋ ਗਿਆ ਮੋਬਾਈਲ ਦਾ ਹੋ ਗਿਆ ਜੀ ਹੁਣ ਫਿਰ।
ਹਾਂ। ਤੇ ਇੱਕ ਬਾਈ ਤੋਂ ਨਾ ਮੈਂ ਹੋਰ ਚੀਜ਼ ਪੁੱਛਣਾ ਚਾਹਣਾ ਗਾ, ਤੇ ਮਤਲਬ ਅੱਜ ਦੇ ਟਾਈਮ ਤਾਂ ਤੁਹਾਨੂੰ ਪਤਾ ਵੀ ਇਹ ਚੀਜ਼ ਆਮ ਹੀ ਚੱਲਦੀ ਆ, ਬਾਉਂਡ ਕਰਦੇ ਆ, ਠੀਕ ਆ, ਸਿੰਗਰ ਨੂੰ। ਬਾਈ ਉਸ ਟਾਈਮ ਤੇ ਵੀ ਬਾਉਂਡ ਕਰਦੇ ਹੁੰਦੇ ਸੀ?
ਹੂੰ ਹੂੰ ਹਾਂ, ਉਸ ਟਾਈਮ ਤੇ ਵੀ ਬਾਉਂਡ ਕਰਦੇ ਹੁੰਦੇ, ਜਿਹੜਾ ਸਿੰਗਰ ਵਧੀਆ ਚੱਲ ਜਾਂਦਾ, ਵਧੀਆ ਲੱਖਾਂ ਦੇ ਵਿੱਚ ਵਿ- ਵਿਕਦੀ ਟੇਪ, ਤਾਂ ਉਹਨੂੰ ਫਿਰ ਬਾਉਂਡ ਕਰਦੇ, ਫਿਰ ਸਾਰਾ ਖਰਚਾ ਵਰਚਾ ਉਹਨਾਂ ਦਾ ਹੀ ਹੁੰਦਾ ਸੀਗਾ।
ਅੱਛਾ। ਹੂੰ। ਠੀਕ ਆ, ਠੀਕ ਆ। ਸਾਰਾ A to Z।
ਹਾਂ, A to Z ਸਾਰਾ ਉਹਨਾਂ ਦਾ। ਹਾਂ ਜੀ ਹਾਂ,
ਠੀਕ ਆ। ਤੇ ਬਾਈ ਹੁਣ ਮੰਨ ਲਓ ਹੁਣ ਵੀ ਤੁਸੀਂ ਸਿੰਗਿੰਗ ਜਾਰੀ ਰੱਖੀ ਹੋਈ ਹੈ ਤੁਹਾਡੀ?
ਹਾਂ ਜੀ ਹਾਂ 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 ਇਹਦਾ ਕੀੜਾ ਬਾਈ ਜੀ।
ਠੀਕ ਆ। ਤੇ ਕੀੜਾ ਇਹ ਨਹੀਂ ਜਾਂਦਾ ਹੈ।
ਹਾਂ, ਇਹ ਜਾਂਦਾ ਨਹੀਂ ਹੈਗਾ, ਇਹਦਾ ਕੀੜਾ ਹੈਗਾ।
ਠੀਕ ਠੀਕ ਆ।
ਹਾਂ
ਕੋਈ ਬਾਈ ਆਪਣੇ ਅੱਗੇ ਕੋਈ Song ਆ ਰਿਹਾ?
ਹਾਂ ਜੀ ਹਾਂ, ਕਾਫੀ Song ਕਰੇ ਨੇਗੇ। ਹੁਣ ਪਿੱਛੇ ਸਰਪੰਚੀ ਤੇ ਕਰਿਆ, ਉਹ ਸਰਪੰਚੀ ਵੇਲੇ ਛੱਡਾਂਗੇ।
ਅੱਛਾ। ਅੱਛਾ ਜੀ।
ਹਾਂ ਜੀ ਹਾਂ, ਹੁਣ ਗੁਰਪੁਰਬ ਆ ਰਿਹਾ ਹੈਗਾ ਗੁਰੂ ਨਾਨਕ ਜੀ ਦਾ।
ਠੀਕ ਹੈ ਜੀ। ਹਾਂਜੀ। ਕੋਈ ਆਪਦੀ ਕੈਸਟ ਚੋਂ ਆਉਣ ਵਾਲੀ ਕੈਸਟ ਦੇ ਵਿੱਚੋਂ ਕੋਈ ਗਾਣਾ ਸੁਣਾਉਣਾ ਚਾਹੋ, ਕੋਈ ਵੀ ਜੋ ਵੀ ਤੁਹਾਡੇ ਮਨ ਦੇ ਨੇੜੇ ਹੋਵੇ ਵੀ ਜਾਂ ਤੁਹਾਨੂੰ ਲੱਗਿਆ ਸੁਣਾ ਸੁਣਾਉਣਾ ਚਾਹੀਦਾ।
ਤੇ ਤੇ ਮੇਰਾ ਪਿੱਛੇ ਜੇ ਰਵੀ ਪੁੱਜ ਜੀ ਨੇ ਕਰਿਆ ਸੀ ਉਹ ਗੀਤ ਵੇ ਲਾ ਕੇ ਲਾਰੇ, ਤੇ ਬੜਾ ਪਿਆਰ ਮਿਲਿਆ YouTube ਤੇ ਉਹਨੂੰ, ਬੜਾ ਵਧੀਆ Song ਹੈਗਾ।
ਅੱਛਾ ਜੀ। ਹਾਂ। ਅੱਛਾ ਜੀ।
ਜੱਗਾ ਗਿੱਲ ਜੀ ਤੇ ਉਹਨਾਂ ਨੇ ਲਿਖਿਆ ਹੋਇਆ ਹੈਗਾ, ਤੇ ਉਹ ਸੀਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਸੁਣਾ ਸਕਦੇ?
ਹਾਂ, ਤੁਹਾਨੂੰ ਜ਼ਰੂਰ ਸੁਣਾਵਾਂਗੇ ਜੀ।
ਠੀਕ ਹੈ ਜੀ। ਤਾਂ ਦ- ਦਰਸ਼ਕੋ ਧਿਆਨ ਨਾਲ ਸੁਣਿਓ, ਠੀਕ ਆ। ਤੇ ਚਲੋ ਜੀ।
ਦੇਖ ਲੰਮੇ ਲੰਮੇ ਬਾਜਰੇ ਦੇ ਛਿੱਟਿਆਂ ਤੇ ਕੂਲਾ ਕੂਲਾ ਬੂਰ ਪੈ ਗਿਆ, ਉਹਦਾ ਜੀਣ ਦਾ ਕੀ ਹੱਜ ਇਸ ਰੁੱਤ ਹੈ ਜੋ ਸੱਜਣਾ ਤੋਂ ਦੂਰ ਰਹਿ ਗਿਆ ਵੇ। ਦੇਖ ਲੰਮੇ ਲੰਮੇ ਬਾਜਰੇ ਦੇ ਛਿੱਟਿਆਂ ਤੇ ਕੂਲਾ ਕੂਲਾ ਬੂਰ ਪੈ ਗਿਆ, ਉਹਦਾ ਜੀਣ ਦਾ ਕੀ ਹੱਜ ਇਸ ਰੁੱਤ ਹੈ ਜੋ ਸੱਜਣਾ ਤੋਂ ਦੂਰ ਰਹਿ ਗਿਆ ਵੇ। ਸਹੁੰ ਤੇਰੀ ਵੇ ਧਰਮ ਨਾਲ ਖਾਵਾਂ, ਸਹੁੰ ਤੇਰੀ ਵੇ ਧਰਮ ਨਾਲ ਖਾਵਾਂ, ਧੱਕਾ ਨਾ ਮੈਂ ਵੱਲ ਹੋਰ ਦੇ। ਉਹ ਕੋਲੇ ਰਹਿ ਕੇ ਵੀ ਜੇ ਦੂਰ ਦੂਰ ਰਹਿਣਾ, ਤੂੰ ਸਾਨੂੰ ਸਾਡਾ ਦਿਲ ਮੋੜ ਦੇ, ਤੂੰ ਸਾਨੂੰ ਸਾਡਾ ਦਿਲ ਮੋੜ ਦੇ।
ਵਾਹ ਜੀ, ਕੀ ਬਾਤ ਹੈ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਇੰਟਰਵਿਊ ਵਾਸਤੇ, ਤੇ ਬਹੁਤ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲਿਆ ਆਪਾਂ ਨੂੰ, ਤੁਹਾਡੀ ਜ਼ਿੰਦਗੀ ਤੇ ਜੋ ਵੀ ਤੁਸੀਂ ਘਟਨਾਵਾਂ ਹੋਈਆਂ, ਠੀਕ ਆ, ਤੁਹਾਡੇ ਨਾਲ, ਜਾਂ ਫਿਰ ਜੋ ਵੀ ਤੁਸੀਂ ਔਕੜਾਂ ਦਾ ਸਾਹਮਣਾ ਕੀਤਾ, ਆਪਾਂ ਨੂੰ ਵੀ ਸਿੱਖਣ ਨੂੰ ਮਿਲਿਆ ਤੇ ਦਰਸ਼ਕਾਂ ਨੂੰ ਵੀ ਸਿੱਖਣ ਨੂੰ ਮਿਲਿਆ ਹੋਊਗਾ।
ਤੁਹਾਡਾ ਵੀ ਜੀ, ਤੁਹਾਡਾ ਵੀ ਜੀ। ਜੀ।
ਤਾਂ ਬਾਈ ਜੀ ਐਂਡ ਆਫ the time ਤੁਸੀਂ ਕੁਝ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋਵੋ ਜਾਂ ਲੋ- ਅਹ ਆਪਣੇ ਜਿਹੜੇ ਵੀਵਰਸ ਆ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋਵੋ, ਸਿੱਖਿਆ ਕੋਈ ਦਿੰਦੇ ਹੋਵੋ?
ਬਸ ਜੀ, ਮੇਰੀ ਤਾਂ ਇਹੀ ਗੁਜ਼ਾਰਿਸ਼ ਹੈਗੀ, ਠੀਕ ਹੈ ਨਾ, ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਹੈ ਜਿਹੜੀ, ਇਹ ਥੋੜ੍ਹੀ ਨਸ਼ਿਆਂ ਵੱਲ ਨੂੰ ਜਾ ਰਹੀ ਆ।
ਹਾਂਜੀ ਹਾਂਜੀ ਹਾਂਜੀ
ਨਸ਼ਿਆਂ ਦਾ ਖਹਿੜਾ ਛੱਡ ਕੇ ਚੰਗੀ ਸੰਗੀਤ ਸਿੱਖਣ ਚੰਗਾ, ਤੇ ਚੰਗੇ ਗੀਤ Song release ਕਰਨ ਵਧੀਆ ਢੰਗ ਨਾਲ, ਠੀਕ ਹੈ ਜੀ, ਮਾਂ ਪਿਓ ਦੀ ਸੇਵਾ ਕਰਨ, ਠੀਕ ਹੈ ਜੀ, ਸਾਰਿਆਂ ਦਾ ਸਤਿਕਾਰ ਕਰਨ।
ਹਾਂਜੀ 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 ਹੂੰ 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 ਹਾਂਜੀ ਹਾਂਜੀ ਸਾਰਿਆਂ ਦਾ ਸਤਿਕਾਰ ਕਰਨ।
ਹਾਂ, ਸਭ ਤੋਂ ਵੱਡੀ ਇਹ ਆ ਜੀ, ਠੀਕ ਹੈ ਨੀ, ਆਪਦੇ ਪਿਛੋਕੜ ਨਾ ਭੁੱਲਣ, ਬਸ ਇਹੀ ਇਹੋ ਜੀ ਆਪਣਾ ਤਾਂ।
ਠੀਕ ਹੈ ਜੀ। ਠੀਕ ਹੈ। ਤਾਂ ਦੋਸਤੋ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਵੀਡੀਓ ਦੇਖੀ ਸਾਨੂੰ, ਠੀਕ ਆ, ਇੰਨਾ ਸਮਾਂ ਤੁਸੀਂ ਦੇਖਿਆ ਜੀ, ਹਾਲੇ ਤੱਕ ਵੀ ਵੀਡੀਓ ਦੇਖੀ ਨਾ, ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਫਿਰ ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੁਹਾਡਾ ਧੰਨਵਾਦ।